ਇਹਦੇ ਨਹੀਂ ਪੈਸੇ ਲੈਂਦੇ ਜੀ, ਇਹ ਤਾਂ ਫ੍ਰੀ ਦੇਵਾਂਗੇ।
ਰੌਣਕ ਸੈਕਸ਼ਨ ਤੋਂ ਬਾਅਦ ਜੀ। ਨਹੀਂ ਆ ਇਹਦੇ ਪੈਸੇ ਨਹੀਂ ਲੈਣੇ ਜੀ?
ਨਾ ਨਾ, ਇਹਦੇ ਪੈਸੇ ਨਹੀਂ ਲੈਣੇ।
ਇਹ ਸੈਕਸ਼ਨ 'ਚ ਕਿਵੇਂ ਅੱਡ ਕਿਵੇਂ ਤਾਂ ਰੱਖਿਆ, ਤਾਂ ਹੀ ਇਹਨੂੰ ਅੱਡ ਸੈਕਸ਼ਨ 'ਚ ਲਾ ਰੱਖਿਆ ਜੀ।
ਇਹ ਤਾਈਓ ਅੱਡ ਸੈਕਸ਼ਨ 'ਚ ਲਾ ਰੱਖਿਆ। ਇਹਦੇ ਅਸੀਂ ਕੇ ਸੀ ਏ ਦੀ ਐਲ ਈ ਡੀ ਦੇ ਨਾਲ ਇਹ ਫ੍ਰੀ ਦੇ ਰਹੇ ਹਾਂ।
ਇਹ ਆਪਣੀਆਂ
ਬੜੇ ਕਰਮਾਂ ਵਾਲੀ ਮਾਤਾ, ਤੁਸੀਂ ਮੌਕੇ ਤੇ ਆਏ ਹਨਾ। ਹਾਂ, ਬਹੁਤ ਵਧੀਆ ਸਕੀਮ ਚੱਲ ਰਹੀ ਹੈ।
ਹਾਂ
ਇੱਥੇ ਵੀਡੀਓ ਆ ਨਹੀਂ ਸਕਦਾ, ਸਮਾਨ ਨਹੀਂ ਲੈ ਸਕਦਾ, ਸਿਰਫ ਘਰੇ ਬੈਠਾ, ਚਾਹੇ ਉਹ ਅੰਮ੍ਰਿਤਸਰ ਬੈਠਾ, ਦਿੱਲੀ ਬੈਠਾ, ਬੰਬੇ ਬੈਠਾ, ਬਾਹਰ ਬੈਠਾ, ਉਹ ਇਸ ਵੀਡੀਓ ਨੂੰ ਆਪਣੀਆਂ ਧੀਆਂ ਭੈਣਾਂ ਦੇ ਨਾਂ ਤੇ ਲਾਈਕ ਕਰਕੇ, ਸਾਡਾ ਪੇਜ ਫੋਲੋ ਕਰਕੇ ਸ਼ੇਅਰ ਕਰ ਦੇ, ਨਾਲ ਮੋਟਰਸਾਈਕਲ ਦਾ ਕੂਪਨ ਫ੍ਰੀ ਭੇਜ ਦਾਂਗੇ।
ਹੂੰ ਜੀ।
ਇੱਕ ਜਿਹੜਾ ਪ੍ਰੋਡਕਟ ਲੈ ਕੇ ਜਾਂਦਾ, ਉਹਦੇ ਨਾਲ ਇੱਕ ਕੂਪਨ ਮਿਲਦਾ ਫ੍ਰੀ ਦੇ ਵਿੱਚ ਮੋਟਰਸਾਈਕਲ ਦਾ।
ਮੰਨ ਲਓ ਕਿਸੇ ਨੇ ਚੁੱਲ੍ਹੇ ਹੀ ਲੈ ਲਿਆ, ਉਹ ਉਹਨੂੰ ਮੋਟਰਸਾਈਕਲ ਦਾ ਕੂਪਨ ਫ੍ਰੀ ਮਿਲੂ ਜੀ।
ਹਾਂਜੀ, ਨਾਲ ਫ੍ਰੀ ਚ ਮਿਲ ਜੂ। ਇਹ ਇੱਥੋਂ ਦੀ ਇਹਦਾ ਆਟਾ ਆ ਜਾਂਦਾ, ਤੁਸੀਂ ਦੇਖੋ ਇਹ ਚ ਆਟਾ ਪਿਆ,
ਲੈ ਇਹ 'ਚ ਆਟਾ ਪਿਆ, ਇਹ 'ਚ ਕੁਛ ਮਰਜ਼ੀ ਪੀ ਲਓ ਜੀ।
ਸਾਰੇ ਮਸਾਲੇ ਪੀ ਲਓ ਇਸੇ ਚ ਪੀਹੇ ਜਾਓ। ਰਿਸ਼ਤੇਦਾਰੀ ਚ ਚੋਰੀ ਹੋ ਗਈ ਸੀਗੀ, ਪਰ ਇਹਦੇ ਆਹ ਜਿਹੜੀ ਅਸੀਂ ਅਲਮਾਰੀ ਦਿੱਤੀ ਹੋਈ ਸੀ ਉਹਨਾਂ ਨੂੰ, ਸੀਕ੍ਰੇਟ ਸੀਕ੍ਰੇਟ ਲੋਕਰ, ਇਹ ਇੱਥੇ ਲਾ ਦਿਓ, ਚੋਰ ਜਿੰਨਾ ਮਰਜ਼ੀ ਭਾਲੀ ਜਾਵੇ, ਇਹ ਚੋਂ ਜਦੋਂ ਚਾਬੀ ਬਾਹਰ ਨਿਕਲ ਗਈ ਕਿਸੇ ਨੂੰ ਕੁਝ ਪਤਾ ਹੀ ਨਹੀਂ ਲੱਗਦਾ।
ਚੋਰੀ ਹੋ ਗਈ ਜੀ, ਇਹ ਲੌਕ ਆ ਗਿਆ ਜੀ। ਜੀ ਸੇ ਨਾਲੇ ਸਮਾਨ ਦੇ ਦੋਗੇ, ਨਾਲੇ ਸ਼ਗਨ ਵੀ ਦੇਵੋਗੇ ਕੋਲੋਂ, ਕਿਵੇਂ ਉਹ ਕੀ ਸਿਸਟਮ ਆ ਜੀ?
ਹਾਂਜੀ, ਗਿਆਰਾਂ ਹਜ਼ਾਰ ਰੁਪਈਆ ਨਾਲ ਦੇ ਦਾਂਗੇ ਸ਼ਗਨ ਸਕੀਮ। ਗੱਦਾ ਹੈਗਾ ਸਿੰਗਲ ਪੀਸ ਜਿਹੜਾ ਹੈਗਾ, ਅਸੀਂ ਸਿਰਫ ਗਿਆਰਾਂ ਸੌ ਚ ਦੇ ਦਾਂਗੇ। ਕੱਟ ਕੇ ਤੁਹਾਡੀ ਵੀਡੀਓ ਸ਼ੇਅਰ ਕਰੂਗਾ, ਸਿਰਫ ਛੇ ਹਜ਼ਾਰ ਪੰਜ ਸੌ ਹੀ ਦੇ ਦਾਂਗੇ।
ਕਿੰਨੇ ਕਿੰਨੇ ਰੁਪਏ ਦੀ ਦੇ ਸਕਦੇ ਜੀ ਇਹਨੂੰ ਆਪਾਂ ਫਿਰ ਅੰਦਰ? ਹੂੰ ਲਓ ਵੀ ਸਾਢੇ ਛੇ ਹਜ਼ਾਰ ਦੇ ਆ ਬਾਸ।
ਤਾਂ ਤੁਹਾਡਾ ਗਲਿਆ ਸੜਿਆ ਟੁੱਟਿਆ ਭੱਜਿਆ ਬੈੱਡ ਜਿਹੜਾ ਪੁਰਾਣਾ ਪੰਜ ਹਜ਼ਾਰ ਚ ਕੱਟਿਆ ਜਾਊਗਾ।
ਲੈ ਵੀ ਸੱਜਣੋ, ਭਵਾਨੀਗੜ੍ਹ 'ਚ ਖੁੱਲ ਗਿਆ ਨਵਾਂ ਸਟੋਰ, ਇੱਕ ਸੱਤ ਥੱਲੇ ਮਿਲੂ ਘਰ ਦਾ ਸਾਰਾ ਸਮਾਨ, ਤੇ ਦੂਜੀ ਗੱਲ ਤੁਹਾਡਾ ਕਬਾੜ ਵੀ ਇੱਥੇ ਵਧੀਆ ਰੇਟ 'ਚ ਕੱਟਿਆ ਜਾਊ। ਤੇ ਅੰਦਰ ਆਪਾਂ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਉਣੇ ਆ।
ਤੇ ਸਭ ਤੋਂ ਪਹਿਲਾਂ ਤੁਹਾਡੇ ਜਿਹੜੇ ਦਰਸ਼ਕ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਆਪਣੀ ਸ਼ੁਰੂਆਤ ਹੁੰਦੀ ਹੈ ਪਾਣੀ ਤੋਂ ਜੀ, ਹਨਾ।
ਜੀ ਹਾਂ
ਅੱਜ ਮਾਰਕੀਟ ਬਾਜ਼ਾਰ ਦੇ ਵਿੱਚ ਜਾਈਏ, ਅਸੀਂ ਇਹ ਚੀਜ਼ ਪੂਰੇ ਪੰਜਾਬ ਦੇ ਵਿੱਚ ਲਾਂਚ ਕਰ ਦਿੱਤੀ।
ਹੂੰ
ਸਾਡਾ ਤੁਹਾਨੂੰ ਹਰ ਪੰਜਾਬ ਦੇ ਹਰ ਇਲਾਕੇ ਦੇ ਵਿੱਚ ਸਟੋਰ ਮਿਲੂਗਾ, ਈਜੀ ਲਾਈਫ ਸਟੋਰ।
ਜੀ ਜੀ।
ਹੁਣ ਈਜੀ ਇੰਨੀ ਕਰਤੀ ਲਾਈਫ, ਤੁਸੀਂ ਆਪਾਂ ਆਰਓ ਤੋਂ ਲੈ ਲਈਏ, ਜਲ ਹੀ ਜੀਵਨ ਹੈ।
ਜਲ ਹੀ ਜੀਵਨ ਹੈ ਜੀ।
ਔਰ ਇਹ ਬਾਜ਼ਾਰ 'ਚ ਜਦੋਂ ਆਪਾਂ ਲੈਣ ਜਾਂਦੇ ਹਾਂ ਸੱਤ ਹਜ਼ਾਰ, ਅੱਠ ਹਜ਼ਾਰ, ਨੌ ਹਜ਼ਾਰ।
ਅੱਠ ਹਜ਼ਾਰ ਨੌ ਹਜ਼ਾਰ ਅਲੱਗ-ਅਲੱਗ ਕੀਮਤ ਹੈ ਜੀ।
ਹਾਂਜੀ, ਪਾਣੀ ਦਾ ਸਭ ਤੋਂ ਵੱਡਾ ਪੁੰਨ ਹੈ।
ਹਾਂਜੀ ਜੀ।
ਸਾਡਾ ਪਿਛਲੇ ਅਠਾਰਾਂ ਸਾਲ ਤੋਂ ਪਾਣੀ ਦੇ ਉੱਤੇ ਕੰਮ ਹੈ।
ਹੂੰ
ਇਹ ਆਰਓ ਸਿਰਫ ਤਿੰਨ ਹਜ਼ਾਰ ਇੱਕ ਸੌ ਨੱਬੇ ਰੁਪਏ ਦਾ ਕਰਤਾ ਜੀ।
ਪਿਓਰ ਜਮਾ ਅਸਲੀ
ਕੋਈ ਅਸਲੀ ਜੀ, ਕੋਈ ਗਲਤ ਸਾਬਿਤ ਕਰ ਦੇ ਤਾਂ ਉਹਨੂੰ ਇਨਾਮ ਹੈ।
ਜੀ।
ਇੱਕ ਸਾਲ ਦੀ ਫੁੱਲ ਗਾਰੰਟੀ ਹੈ, ਕੋਈ ਪਾਰਟ ਖਰਾਬ ਹੋ ਗਿਆ ਲਿਆਵੇ, ਬਦਲ ਕੇ ਲੈ ਜੇ।
ਇਕੱਤੀ ਸੌ ਜੀ। ਦੂਸਰੀ ਆਪਣੇ ਬਰੀਕੀ ਆਈਟਮਾਂ ਮਿਲਦੀਆਂ ਨੇ ਜੀ, ਮਤਲਬ ਕਿ ਇੰਡਕਸ਼ਨ ਚੁੱਲ੍ਹੇ ਜੀ ਹੈ
ਹਾਂਜੀ, ਇੰਡਕਸ਼ਨ ਚੁੱਲ੍ਹੇ ਲੈ ਲਓ, ਗੈਸ ਚੁੱਲ੍ਹੇ ਲੈ ਲਓ, ਹਨਾ, ਤੇ ਨਾਲ ਹੀ ਤੁਸੀਂ ਜੂਸਰ ਲੈ ਲਓ।
ਜੀ। ਹੂੰ ਇਹ ਜੂਸਰ ਪਏ ਨੇ ਜੀ, ਇਹਨਾਂ ਦੀ ਕੀਮਤ ਵੀ ਬਹੁਤ ਜ਼ਿਆਦਾ, ਜਿਵੇਂ ਸੁਜਾਤਾ ਵਧੀਆ ਕੰਪਨੀ ਕਹਿ ਸਕਦੇ ਹਾਂ ਆਪਾਂ ਹੈਵਲ ਜੀ, ਹਨਾ ਜੀ।
ਹਾਂਜੀ, ਟੌਪ ਦਾ ਬ੍ਰਾਂਡ ਹੈ ਜੀ, ਸਭ ਤੋਂ ਟੌਪ ਦਾ ਬ੍ਰਾਂਡ ਅੱਜ ਸੁਜਾਤਾ ਹੀ ਹੈ।
ਜੀ ਇਹ ਇਹਦੀ ਫਿਰ ਕਿੰਨੀ ਕੀਮਤ ਰਹਿੰਦੀ ਹੋਊ ਬਾਜ਼ਾਰ ਚ ਅੰਦਾਜ਼ਨ ਜੀ?
ਇਹ ਤਾਂ ਕੋਈ ਸੱਤ ਹਜ਼ਾਰ, ਛੇ ਹਜ਼ਾਰ ਇੰਨੇ ਚ ਦੇਈ ਜਾਂਦਾ ਜੀ।
ਆ ਆਪਾਂ ਆਪਣੇ ਕੋਲ ਕਿੰਨੀ ਹੈ ਜੀ?
ਆਪਣਾ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਜੀ, ਫਿਰ ਸਸਤਾ ਸਟੋਰ ਈਜੀ ਲਾਈਫ ਕਿਵੇਂ ਹੋਊਗੀ?
ਜੀ ਹਾਂਜੀ ਤੇ ਨਾਲ ਦੀ ਨਾਲ ਜੀ ਇਹ ਬਰੀਕੀ ਦੇ ਆਈਟਮ ਆ ਗਈ ਸਾਰੀਆਂ ਜੀ, ਆ ਹੈਂਡੀਆਂ ਜੋ ਵੀ ਚੀਜ਼ਾਂ ਨੇ, ਕੁੱਕਰ ਵਗੈਰਾ।
ਸਿਰਫ ਪੰਜ ਹਜ਼ਾਰ ਦਾ। ਪੱਖੇ, ਪ੍ਰੈਸਾਂ ਜੀ। ਹਾਂਜੀ, ਉਹਦੀ ਪੁਰਾਣੀ ਪ੍ਰੈਸ ਲਿਆਓ, ਪੁਰਾਣਾ ਜਿਹੜਾ ਕਬਾੜ ਚ ਪਈ ਆ ਉਹ ਪੰਜ ਸੌ ਚ ਕੱਟ ਦਾਂਗੇ।
ਠੀਕ ਹੈ, ਮੈਂ ਨਾਲ ਦੀ ਨਾਲ ਚੀਜ਼ਾਂ ਕੱਟੀ ਜਾਓਗੇ ਪੁਰਾਣੀਆਂ
ਹਾਂਜੀ ਹਾਂ, ਪੱਖਾ ਲਿਆਓ ਛੱਤ ਵਾਲਾ, ਉਹਦਾ ਪੁਰਾਣਾ ਪੰਜ ਸੌ ਚ ਕੱਟ ਦਾਂਗੇ।
ਨੇ ਜੀ।
ਹਰ ਆਈਟਮ ਮਿਲੂਗੀ ਜੀ ਇੱਕ ਹੀ ਛੱਤ ਥੱਲੇ।
ਹੂੰ
ਭਵਾਨੀਗੜ੍ਹ ਵਾਸੀਆਂ ਲਈ ਇਹ ਬਹੁਤ ਵੱਡੀ ਖੁਸ਼ਖਬਰੀ ਹੈ।
ਜੀ।
ਸਾਡਾ ਨਾਭੇ ਚੱਲ ਜਾਓ, ਸਰਹੰਦ ਚੱਲ ਜਾਓ, ਮੋਰਿੰਡਾ ਚੱਲ ਜਾਓ, ਮਲੇਰਕੋਟਲਾ ਚੱਲ ਜਾਓ, ਭਵਾਨੀਗੜ੍ਹ ਸਟੋਰ ਦੇ ਵਿੱਚ ਆਪਾਂ ਖੜੇ ਹੋਏ ਹਾਂ ਜੀ।
ਜੀ। ਹਾਂਜੀ ਹਾਂਜੀ, ਭਵਾਨੀਗੜ੍ਹ 'ਚ ਖੜਿਆ। ਇਹ ਥੋੜੇ ਇਲੈਕਟ੍ਰੋਨਿਕ ਤੋਂ ਬਾਅਦ ਆਪਾਂ ਫਰਨੀਚਰ ਵੱਲ ਆ ਜਾਂਦੇ ਹਾਂ, ਫਿਰ ਨੂੰ ਫੇਰ ਇਲੈਕਟ੍ਰੋਨਿਕ ਵੱਲ ਲੈ ਕੇ ਚੱਲਾਂਗੇ। ਤੇ ਸਰ ਆਪਾਂ ਇਹ ਆ ਗਏ ਜੀ ਮੰਨ ਲਓ ਪਹਿਲੇ ਸੈਕਸ਼ਨ 'ਚ ਉਰੇ ਜੀ, ਤੇ ਇੱਥੇ ਆਪਾਂ ਬੈੱਡਾਂ ਦੀ ਗੱਲਬਾਤ ਕਰ ਲੈਂਦੇ ਹਾਂ ਪਹਿਲਾਂ ਤਾਂ ਜੀ ਆਪਾਂ।
ਜੀ। ਬੈੱਡ ਸਰ ਸਾਰੇ ਦਿਖਾਵਾਂਗੇ ਤੁਹਾਨੂੰ, ਇੱਥੋਂ ਲੈ ਕੇ ਬੈੱਡ ਸ਼ੁਰੂ ਹੋ ਜਾਂਦਾ ਹੈ।
ਜੀ ਜੀ,
ਪੁਰਾਣਾ ਤੁਹਾਡਾ ਗਲਿਆ ਸੜਿਆ ਟੁੱਟਿਆ ਭੱਜਿਆ ਬੈੱਡ ਜਿਹੜਾ ਪੁਰਾਣਾ ਪੰਜ ਹਜ਼ਾਰ ਚ ਕੱਟਿਆ ਜਾਊਗਾ ਜੀ, ਜਮਾ ਸੜਿਆ ਹੋਇਆ।
ਜਮਾਂ ਛੜਿਆ ਹੋਇਆ ਬੈੱਡ ਜੀ।
ਔਰ ਇੱਥੇ ਲਾਈਟਾਂ ਵਾਲੇ ਬੈੱਡ ਵੀ ਮਿਲ ਜਾਣਗੇ, ਨਾਰਮਲ ਵੀ ਮਿਲ ਜਾਣਗੇ, ਢੂ ਵਾਲੇ ਬੈੱਡ ਵੀ ਮਿਲ ਜਾਣਗੇ।
ਹੂੰ ਜੀ,
ਇਸੇ ਤਰ੍ਹਾਂ ਤੁਸੀਂ ਦੇਖੋ ਪੱਖੇ, ਪੁਰਾਣਾ ਪੱਖਾ ਲਿਆਓ ਛੱਤ ਵਾਲਾ, ਹਾਂ ਤੁਹਾਡਾ ਉਹ ਪੰਜ ਸੌ ਰੁਪਏ ਦੇ ਵਿੱਚ ਕੱਟ ਦਾਂਗੇ ਪੁਰਾਣਾ, ਹਨਾ।
ਛੱਤ ਵਾਲੇ ਪੱਖੀ ਪੱਖੇ ਪਏ ਨੇ, ਵੱਡੇ ਆਫਰ ਨੇ ਜੀ। ਜੀ।
ਹਰ ਕੰਪਨੀ ਦਾ ਲਗਭਗ ਸਾਡੇ ਕੋਲ ਪੱਖਾ ਪਿਆ ਹੈਗਾ, ਤੁਸੀਂ ਜਿਹੜਾ ਮਰਜ਼ੀ ਪੱਖਾ ਲੈ ਲਓ।
ਹੂੰ, ਗਰੰਟੀ ਦਿਓਗੇ ਹਰੇਕ ਆਈਟਮ ਦੀ?
ਪੂਰੀ ਜੀ ਪੂਰੀ।
ਲੈ ਵੀ ਸੱਜਣੋ, ਕਈ ਵਾਰੀ ਹੁੰਦਾ ਵੀ ਗਰੰਟੀ ਨਹੀਂ ਮਿਲੂ, ਨਾਲ ਦੀ ਨਾਲ ਤੁਹਾਨੂੰ ਦੱਸੀ ਜਾਵਾਂਗੇ।
ਹਾਂਜੀ, ਇਸੇ ਤਰ੍ਹਾਂ ਆਪਾਂ ਅਗਲੇ ਸੈਕਸ਼ਨ ਚੱਲੀਏ ਜੀ।
ਇਹ ਬਰੀਕੀ ਲਾਈਟਮਾਂ ਨੇ ਇਲੈਕਟ੍ਰੋਨਿਕ। ਇਹ ਹੈਗਾ ਦੂਜਾ ਸੈਕਸ਼ਨ। ਹੁਣ ਤੁਹਾਨੂੰ ਸੈਕਸ਼ਨਾਂ 'ਚ ਅਲੱਗ-ਅਲੱਗ ਦੱਸੀਆਂ, ਜੁੜੇ ਰਹੋ ਵੀਡੀਓ ਨਾਲ।
ਹਾਂਜੀ
ਤੇ ਅਲਮਾਰੀਆਂ ਸ਼ੁਰੂ ਹੋ ਜਾਂਦੇ ਨੇ, ਮੰਨ ਕੇ ਚਲੋ ਆਹ ਅਲਮਾਰੀ ਲਾ ਲਓ ਜੀ, ਹੈ ਸਰ?
ਹਾਂਜੀ ਬਿਲਕੁਲ, ਤੁਸੀਂ ਇੱਥੋਂ ਸ਼ੁਰੂਆਤ ਕਰ ਲਓ ਅਲਮਾਰੀ ਦੀ, ਕਿ ਪਹਿਲਾਂ ਤੁਸੀਂ ਪੂਰੇ ਪੰਜਾਬ ਦੇ ਵਿੱਚ ਗੇੜਾ ਦਿਓ, ਗੇੜਾ ਦੇਣ ਤੋਂ ਬਾਅਦ ਇੱਥੇ ਆ ਜਾਓ।
ਜੀ। ਹੂੰ ਜੀ,
ਇੱਥੇ ਆ ਕੇ ਤੁਸੀਂ ਆਪਾਂ ਅਲਮਾਰੀਆਂ ਸਾਰੀਆਂ ਪਈਆਂ ਨੇ, ਪੰਜ ਪੱਲੇ ਅਲਮਾਰੀ ਬੋਲਦੇ ਨੂੰ, ਛੇ ਫੁੱਟੀ ਅਲਮਾਰੀ ਹੈ ਜੀ, ਛੇ ਫੁੱਟ।
ਇਹਨੂੰ ਜੀ। ਜੀ
ਹਰੇਕ ਚੀਜ਼ ਇਹਦੇ ਵਿੱਚ ਤੁਹਾਨੂੰ ਲੋਕਰ ਮਿਲੂਗਾ। ਇੱਕ ਹੋਰ ਸੀਕ੍ਰੇਟ ਗੱਲ ਦੱਸਾਂ, ਸਾਡੇ ਰਿਸ਼ਤੇਦਾਰੀ 'ਚ ਚੋਰੀ ਹੋ ਗਈ ਸੀਗੀ, ਪਰ ਇਹਦੇ ਆਹ ਜਿਹੜੀ ਅਸੀਂ ਅਲਮਾਰੀ ਦਿੱਤੀ ਹੋਈ ਸੀ ਉਹਨਾਂ ਨੂੰ, ਸੀਕ੍ਰੇਟ ਸੀਕ੍ਰੇਟ ਲੋਕਰ, ਇਹ ਇੱਥੇ ਲਾ ਦਿਓ, ਚੋਰ ਜਿੰਨਾ ਮਰਜ਼ੀ ਭਾਲੀ ਜਾਵੇ, ਇਹ 'ਚੋਂ ਜਦੋਂ ਚਾਬੀ ਬਾਹਰ ਨਿਕਲ ਗਈ ਕਿਸੇ ਨੂੰ ਕੁਝ ਪਤਾ ਹੀ ਨਹੀਂ ਲੱਗਦਾ।
ਜੀ, ਚੋਰੀ ਹੋ ਗਈ ਜੀ। ਇਹ ਲੌਕ ਆ ਗਿਆ ਜੀ। ਜੀ ਨਹੀਂ ਸਰ, ਇਹ ਤਾਂ ਫਿਰ ਇੰਨੀ ਜ਼ਿਆਦਾ ਮੰਨ ਲਓ ਚ ਫੈਸਿਲਿਟੀ ਦਿੱਤੀ ਹੋਈ, ਸ਼ੀਸ਼ਾ ਵੀ ਲਾਇਆ ਹੋਇਆ, ਲੋਕਰ ਵੀ ਲਾਇਆ ਹੋਇਆ, ਇਹ ਤਾਂ ਫਿਰ ਬਜਟ 'ਚ ਆਉਣੀ ਨਹੀਂ ਹਿਸਾਬ 'ਚ ਗਾਹਕ ਵੀ ਦਿੰਦੇ
ਤੁਸੀਂ ਦੱਸੋ ਜੀ, ਤੁਹਾਡੀ ਵੀਡੀਓ ਜਿਹੜੇ ਦਰਸ਼ਕ ਸ਼ੇਅਰ ਕਰਕੇ ਆਉਣਗੇ, ਤੁਸੀਂ ਦੱਸ ਦਿਓ ਕਿੰਨੇ ਚ ਦੇ ਦਈਏ, ਉਨੇ ਚ ਹੀ ਦੇ ਦਾਂਗੇ।
ਜੀ। ਘੱਟੋ ਘੱਟ ਮੈਨੂੰ ਤਾਂ ਲੱਗਦਾ ਦਸ ਦਸ ਦੇ ਨੇੜੇ ਬਾਰਾਂ ਬਾਰਾਂ ਤੇ ਜਾਂਦੀ ਹੈ ਜੀ ਇਹ।
ਪਰ ਜੇ ਸ਼ੇਅਰ ਕਰਕੇ ਆ ਗਈ, ਉਹਦੀ ਪੁਰਾਣੀ ਟੁੱਟੀ ਭੱਜੀ ਲਿਆਵੇ, ਕੱਟ ਕੇ ਵਿੱਚ ਕੱਟ ਦਾਂਗੇ।
ਨਹੀਂ, ਪੁਰਾਣੀ ਕੱਟ ਦੋਗੇ ਇਹਦੇ ਵਿੱਚ ਜਮਾ ਛੜੀ ਹੋਈ, ਫੇਰ ਨਾਲ ਲੈ ਲਵਾਂਗੇ।
ਹਾਂਜੀ,
ਕਿੰਨਾ ਲੈ ਸਕਦੇ ਹੋ? ਛੇ ਸੱਤ
ਨਾ ਰਹਿਣ ਦਿਓ ਤੁਸੀਂ, ਜਦੋਂ ਸ਼ੇਅਰ ਹੀ ਕਰਕੇ ਆ ਗਿਆ ਬੰਦਾ, ਐਡੀ ਦੂਰੋਂ ਚੱਲ ਕੇ ਆ ਗਿਆ, ਸਿਰਫ ਚਾਰ ਹਜ਼ਾਰ ਨੌ ਸੌ ਨੱਬੇ।
ਜੀ। ਜੀ ਲੈ ਵੀ ਸੱਜਣੋ, ਚਾਰ ਪੰਜ ਹਜ਼ਾਰ ਚ ਪੰਜ ਹਜ਼ਾਰ ਚ ਤਾਂ ਕੋਈ ਚੀਜ਼ ਨਹੀਂ ਆਉਂਦੀ। ਨੌ ਸੌ ਨੱਬੇ ਜੀ ਹੈ
ਚਾਰ ਹਜ਼ਾਰ ਨੌ ਸੌ ਨੱਬੇ ਦਾ ਕੀ ਆਉਂਦਾ ਜੀ ਅੱਜ ਕੱਲ੍ਹ, ਸਭ ਨੂੰ ਪਤਾ ਹੈ।
ਅਲਮਾਰੀ ਮਿਲੂ ਤੁਹਾਨੂੰ ਜੀ।
ਸਿੱਧੂ ਮੂਸੇ ਵਾਲੇ ਬਾਈ ਦੀ ਅਲਮਾਰੀ ਪਈ ਆ, ਹੋਰ ਸਾਰੀਆਂ ਅਲਮੀਰਾ ਸਾਡੇ ਕੋਲੇ ਪਈਆਂ ਨੇਗੀਆਂ।
ਜੀ ਆ ਜਾ ਵੀ ਸੱਜਣਾ, ਇੱਧਰ ਲੰਘਿਆ ਅੱਗੇ ਨੂੰ। ਤੇ ਆਪਾਂ ਕਿਹੜੇ ਸੈਕਸ਼ਨ ਚੱਲੀਏ ਦੁਆ ਚ ਜੀ?
ਆਪਾਂ ਵਾਸ਼ਿੰਗ ਮਸ਼ੀਨ ਵਾਲੇ ਸੈਕਸ਼ਨ ਚੱਲਦੇ ਹਾਂ ਹੁਣ ਅਗਲੇ ਸੈਕਸ਼ਨ 'ਚ।
ਲੈ ਦੁਬਾਰੇ ਫੇਰ ਇਲੈਕਟ੍ਰੋਨਿਕ ਚ ਆ ਗਏ ਆਪਾਂ ਤੇ ਜੀ।
ਹਾਂਜੀ, ਹਨਾ ਜੀ, B P L, ਹਕਾਈ, ਵੋਲਟਾਸ, ਲੋਇਡ, ਇੰਟੈਕਸ, ਓਨੀਡਾ, ਕੈਲਵੀਨੇਟਰ ਤੇ ਪੈਨਾਸੋਨਿਕ, ਸਾਰੀਆਂ ਜਿਹੜੀਆਂ ਵਾਸ਼ਿੰਗ ਮਸ਼ੀਨਾਂ ਮਿਲ ਜਾਣਗੀਆਂ।
ਹੂੰ ਜੀ।
ਕੋਈ ਮਰਜ਼ੀ ਵਾਸ਼ਿੰਗ ਮਸ਼ੀਨ ਲੈ ਜਾਓ, ਨਾਲ ਤੁਹਾਡੀ ਵਿੱਚ ਪੁਰਾਣੀ ਵੀ ਕੱਟ ਦਾਂਗੇ।
ਹੂੰ, ਇਹਦੇ ਪੁਰਾਣੀ ਕੱਟ ਦੋਗੇ ਤੇ
ਹਾਂਜੀ ਹਾਂ, ਤੁਹਾਨੂੰ ਇੱਕ ਵਾਸ਼ਿੰਗ ਮਸ਼ੀਨ ਹੋਰ ਦਿਖਾਉਣਾ ਜੀ, ਔਰ ਇਹ ਰਾਉਂਡ ਵਾਲੀ ਹੈ।
ਜੀ। ਜੀ।
ਆਹ ਤੁਸੀਂ ਦੇਖੀ ਹੋਣਾ ਸ਼ਾਇਦ ਪਹਿਲੀ ਵਾਰੀ, ਇਹਦੇ ਰਾਉਂਡ ਜਿਹੜਾ ਢੱਕਣਾ, ਘਰੇ ਪਤਾ ਲੱਗਦਾ ਵੀ ਇਹ ਕੋਈ ਵਾਸ਼ਿੰਗ ਮਸ਼ੀਨ ਪਈ ਹੈ। ਵਰਲਪੂਲ ਦੀ ਵਾਸ਼ਿੰਗ ਮਸ਼ੀਨ ਹੈ, ਬਿਲਕੁਲ ਲੇਟੈਸਟ ਜਿਹੜੀ ਟੈਕਨੋਲੋਜੀ ਆਈ ਹੈ, ਹਨਾ ਜੀ।
ਹੂੰ, ਚੱਕੋ ਬਈ।
ਤੇ ਇਹ ਸਾਰੇ ਬ੍ਰਾਂਡ ਤੁਹਾਨੂੰ ਇੱਥੇ ਮਿਲ ਜਾਣਗੇ ਵਾਸ਼ਿੰਗ ਮਸ਼ੀਨਾਂ।
ਹੂੰ
ਔਰ ਤੁਸੀਂ ਆਪਣੀ ਪੁਰਾਣੀ ਚੱਕ ਲਿਓ, ਤੁਸੀਂ ਇਹਦੇ ਵਿੱਚ ਤੁਹਾਡਾ ਸਰਫ ਪਊਗਾ, ਇੱਥੇ ਲੱਗੀ ਹੋਈ ਆ, ਇਹਦੇ ਵਿੱਚ ਤੁਹਾਡਾ ਸਰਫ ਪੈ ਜਾਊਗਾ।
ਹੂੰ ਲੈ
ਐ ਨਹੀਂ ਹੈਗਾ ਵੀ ਉਹ ਆਟੋਮੈਟਿਕ ਜਿਵੇਂ ਆਪਾਂ ਘੋਲਦੇ ਆ ਉਹ ਕੱਪੜਿਆਂ 'ਚ ਘੁਲ ਜਾਂਦਾ, ਇੱਥੋਂ ਘੁਲ ਘੁਲ ਕੇ ਉਹਦੇ ਬੋਵਲ 'ਚ ਬਣ ਕੇ ਕੱਪੜਿਆਂ 'ਚ ਮਿਲਣਗੇ।
ਹੂੰ ਆਪਦੀ ਲਿਮਟ ਅਨੁਸਾਰ।
ਹਾਂਜੀ ਹਾਂ, ਆਪਣੇ ਆਪ ਚੱਕੂ ਉਹ।
ਲੈ ਵੀ ਇਹ ਮਸ਼ੀਨਾਂ ਦੇਖ ਸਕਦੇ ਤੁਸੀਂ, ਨਾਲੇ ਕੰਪਨੀਆਂ ਦੇ ਨੇ, ਕੋਈ ਐਵੇਂ ਚੀਜ਼ਾਂ ਨਹੀਂ।
ਸਾਰੇ ਕੰਪਨੀ ਦੇ ਆਈ ਐਫ ਬੀ ਦਾ ਬ੍ਰਾਂਡ ਆ ਜੀ, ਸਾਰੇ ਬ੍ਰਾਂਡ ਨੇ, ਕਿਉਂਕਿ ਬ੍ਰਾਂਡ ਤੋਂ ਬਿਨਾਂ ਤਾਂ ਅੱਜ ਕੱਲ੍ਹ ਕੋਈ ਵੀ ਚੀਜ਼ ਨਹੀਂ ਚੱਲਦੀ ਜੀ।
ਇਹ ਸੈਕਸ਼ਨ 'ਚ ਕੂਲਰ ਵੀ ਲਾ ਰੱਖੇ ਨੇ ਜੀ ਗ੍ਰਾਹਕ ਵੀਰਾਂ ਲਈ ਜੀ।
ਅਗਲੇ ਸੈਕਸ਼ਨ 'ਚ ਕੂਲਰ ਆ ਗਏ ਜੀ। ਕੂਲਰ ਲਿਆਓ ਤੁਸੀਂ, ਥਾਰ ਲੈ ਜਾਓ, ਦੂਸਰਾ ਲੈ ਲਓ, ਸਕੁਏਅਰ ਲੈ ਜਾਓ, ਰਾਊਂਡ ਲੈ ਜਾਓ, ਜਿਹੜਾ ਮਰਜ਼ੀ ਕੂਲਰ ਲੈ ਜਾਓ, ਤੁਹਾਡਾ ਪੁਰਾਣਾ ਕੱਟਿਆ ਜਾਊਗਾ।
ਹੂੰ ਨਾਲੇ ਇਹ ਕੂਲਰਾਂ ਤੋਂ ਧੁੱਪ ਮੀਂਹ ਦਾ ਕਣੀ ਦਾ ਕੋਈ ਅਸਰ ਨਹੀਂ ਜੀ ਇਹਨਾਂ ਤੇ
ਇਹ ਵਾਸ਼ਿੰਗ ਮਸ਼ੀਨ ਸਭ ਤੋਂ ਸਸਤੀ ਹਨਾ, ਜਦੋਂ ਸ਼ੁਰੂਆਤ ਹੁੰਦੀ ਹੈ, ਹਾਲੇ ਤਾਂ
ਜੀ। ਕਿੰਨੇ ਪੁਰਾਣੀ ਕੱਟ ਦੋਗੇ ਜੀ? ਕਿੰਨੇ ਕਿੰਨੇ ਰੁਪਏ ਦੀ ਦੇ ਸਕਦੇ ਜੀ ਇਹਨੂੰ ਆਪਾਂ ਫਿਰ ਅੰਦਰ?
ਪੁਰਾਣੀ ਕੱਟ ਕੇ ਤੁਹਾਡੀ ਵੀਡੀਓ ਸ਼ੇਅਰ ਕਰੂਗਾ, ਸਿਰਫ ਛੇ ਹਜ਼ਾਰ ਪੰਜ ਸੌ ਹੀ ਦੇ ਦਾਂਗੇ।
ਹੂੰ ਲਓ ਵੀ ਸਾਢੇ ਛੇ ਹਜ਼ਾਰ ਦੀ ਆ ਵਾਸ਼ਿੰਗ ਮਸ਼ੀਨ, ਐਦੂ ਘੱਟ ਮਿਲ ਨਹੀਂ ਰਹੀ ਕਿਤੇ, ਮੰਨ ਕੇ ਚੱਲ ਵਧੀਆ ਮੰਨ ਕੁਆਲਿਟੀ ਦੀ ਚੀਜ਼ ਆ।
ਐਦੋਂ ਸਸਤਾ ਕੀ ਹੋ ਸਕਦਾ ਹੈ?
ਤੇ ਇਲੈਕਟ੍ਰੋਨਿਕ ਸੈਕਸ਼ਨ ਤੋਂ ਬਾਅਦ ਜੀ ਨਹੀਂ ਆ ਇਹਦੇ ਪੈਸੇ ਨਹੀਂ ਲੈਣੇ ਜੀ।
ਇਹਦੇ ਨਹੀਂ ਪੈਸੇ ਲੈਂਦੇ ਜੀ, ਇਹ ਤਾਂ ਫ੍ਰੀ ਦੇਵਾਂਗੇ। ਨਾ ਨਾ, ਇਹਦੇ ਪੈਸੇ ਨਹੀਂ ਲੈਣੇ,
ਇਹ ਸੈਕਸ਼ਨ 'ਚ ਕਿਵੇਂ ਅੱਡ ਕਿਵੇਂ ਤਾਂ ਰੱਖਿਆ, ਤਾਂ ਹੀ ਇਹਨੂੰ ਅੱਡ ਸੈਕਸ਼ਨ 'ਚ ਲਾ ਰੱਖਿਆ ਜੀ।
ਇਹ ਤਾਈਓ ਅੱਡ ਸੈਕਸ਼ਨ 'ਚ ਲਾ ਰੱਖਿਆ। ਇਹਦੇ ਅਸੀਂ ਕੇ ਸੀ ਏ ਦੀ ਐਲ ਈ ਡੀ ਦੇ ਨਾਲ ਇਹ ਫ੍ਰੀ ਦੇ ਰਹੇ ਹਾਂ।
ਚੱਕੋ ਬਈ।
ਕਿੰਨਾ ਵਧੀਆ ਪੈਨਲ ਆ, ਜਿਹਦੇ ਵਿੱਚ ਡਰੈਸਿੰਗ ਵੀ ਹੈ, ਸ਼ੂ ਰੈਕ ਵੀ ਨੇ, ਤੇ ਇੰਨਾ ਵਧੀਆ ਇਹ ਸਾਰਾ ਕੁਝ ਉਹਨੂੰ ਫ੍ਰੀ ਦੇਵਾਂਗੇ ਉਹਦੇ ਨਾਲ, ਹਨਾ।
ਹੂੰ ਲੈ ਵੀ ਕਰ ਲਓ ਚੈੱਕ, ਆ ਲੈ ਜਾਓ ਫ੍ਰੀ ਚੱਕ ਕੇ ਐਲ ਈ ਡੀ ਨਾਲ।
ਮਾਰਵਲ ਦਾ ਇਹਦੇ ਲੱਗਿਆ ਹੋਇਆ ਸਾਰਾ ਕੁਝ।
ਹੂੰ
ਅਗਲੇ ਸੈਕਸ਼ਨ ਦੇ ਵਿੱਚ ਚੱਲੀਏ ਜੀ।
ਅਗਲੇ ਸੈਕਸ਼ਨ 'ਚ ਚੱਲਦੇ ਜੀ। ਆਹ ਸੈਕਸ਼ਨ 'ਚ ਆ ਗਏ ਸੱਜਣੋ,
ਉਹ ਆਇਰਨ ਅਲਮੀਰਾ ਸੀਗੀਆਂ, ਇਹ ਹੈਗੀਆਂ ਵੁਡਨ ਅਲਮੀਰਾ, ਵਿੱਚ ਕਿਚਨ ਅਲਮੀਰਾ।
ਆ ਜੀ ਇੱਕ ਗੇੜਾ ਵੀ ਲਾ ਦੇਣਾ ਨਾਲ ਦੀ ਨਾਲ ਆਪਾਂ। ਇਹ ਲੱਕੜ ਦੇ ਅਲਮੀਰਾ ਜੀ।
ਹਾਂਜੀ ਹਾਂ, ਇਹ ਕਿਚਨ ਅਲਮੀਰਾ ਜਿਹਦੇ ਵਿੱਚ ਆਪਣੇ ਬਰਤਨ ਰੱਖੇ ਹੋਏ ਕਿਚਨ 'ਚ ਪਤਾ ਲੱਗਦਾ ਵੀ ਕੋਈ ਚੀਜ਼ ਰੱਖੀ ਹੋਈ ਹੈ।
ਹੂੰ ਇਹ ਇਹਦੇ ਨਾਲ ਫਿਰ ਪੁਰਾਣੀ ਕੱਟੋਗੇ ਜੀ
ਪੁਰਾਣਾ ਪੰਜ ਹਜ਼ਾਰ 'ਚ ਕੱਟਾਂਗੇ ਜੀ।
ਅਲਮਾਰੀ?
ਅਲਮਾਰੀ ਆ ਤੁਸੀਂ ਦੇਖੋ ਕਿੰਨੇ ਕਲਰ ਪਿਆਰੇ ਪਏ। ਲਾਈਟ ਕਲਰ ਲੈਣਾ ਕਿਸੇ ਨੇ ਲਾਈਟ ਲੈ ਲਓ, ਹਨਾ।
ਲੈ ਪਹਿਲੀ ਤਾਂ ਗੱਲ ਤਾਂ ਇੰਨੀ ਯਾਰ ਅਲਮਾਰੀਆਂ, ਸਾਰੇ ਘਰ ਦਾ ਸਮਾਨ ਟਿਕ ਜੂ ਇਹਨਾਂ ਵਿੱਚ ਜੀ।
ਡਾਰਕ ਲੈਣਾ ਕਿਸੇ ਨੇ ਡਾਰਕ ਲੈ ਲਓ। ਇਹ ਹਾਂਜੀ, ਉਹ ਤਾਂ ਜਹਾਜ਼ ਹੀ ਹੈ ਜੀ। ਤੁਸੀਂ ਦੇਖੋ ਅਲਮਾਰੀ ਖੋਲ ਕੇ ਸਾਰੇ ਪਰਿਵਾਰ ਦੇ ਕੱਪੜੇ ਇਹਦੇ ਵਿੱਚ ਆ ਜਾਣਗੇ।
ਆਹ ਚੀਜ਼ ਜੀ। ਹਾਂ ਲੈ ਡਰੈਸਿੰਗ ਟੇਬਲ, ਅਲਮਾਰੀ, ਸਾਰਾ ਕੁਝ ਇੱਕ ਚੀਜ਼ ਹੀ ਦੇਤਾ ਸੱਜਣੋ, ਨਾਲੇ ਤੁਹਾਡੀ ਪੁਰਾਣੀ ਚੀਜ਼ ਕੱਟਦੀ।
ਵਿੱਚੇ ਸ਼ੂ ਰੈਕ ਆ ਗਿਆ, ਵਿੱਚੇ ਉਹਦੇ ਹੈਂਗਰ ਦੇ ਵਿੱਚ ਇੱਥੇ ਕੱਪੜੇ ਟੰਗੇ ਜਾਣਗੇ, ਹਰ ਚੀਜ਼ ਮਿਲ ਜੂਗੀ।
ਹੂੰ
ਭਵਾਨੀਗੜ੍ਹ ਵਾਸੀਆਂ ਲਈ ਇਹ ਬਹੁਤ ਵੱਡੀ ਖੁਸ਼ਖਬਰੀ ਹੈ। ਆਲੇ ਦੁਆਲੇ ਦੇ ਪਿੰਡ ਨੇ ਜਿਹੜੇ, ਉੱਥੇ ਖੁਸ਼ਖਬਰੀ ਹੈ।
ਜੀ
ਛੋਟੇ ਬੈੱਡ ਵੀ, ਦੀਵਾਨ ਬੈੱਡ ਛੋਟਾ ਲੈ ਲਓ ਤਿੰਨ ਬਾਈ ਛੇ ਦਾ, ਚਾਰ ਬਾਈ ਛੇ ਦਾ ਵੱਡਾ ਲੈ ਲਓ।
ਦੀਵਾਨ ਬੈੱਡ ਬੋਲਦੇ ਨੇ ਇਹਨੂੰ ਜੀ। ਉਹ ਪਿਆ ਵੱਡਾ, ਇਹ ਤੋਂ ਵੱਡਾ ਪਿਆ ਦੀਵਾਨ ਚ ਢੂ ਵਾਲਾ ਆ ਗਿਆ
ਹੋਰ ਦੇਖੋ ਕਿ ਢੂ ਵਾਲਾ ਲੈ ਲਓ ਜੇ ਕੋਈ ਸ਼ੌਂਕ ਹੈ। ਹਾਂ, ਢੂ ਵਾਲਾ ਬੈੱਡ ਵੀ ਸਾਤੋਂ ਦੀਵਾਨ ਬੈੱਡ ਲੈ ਲਓ ਕੱਲਾ ਪਿਆ ਡਰਾਇੰਗ ਰੂਮ 'ਚ ਦੱਸਦਾ ਵੀ ਮੈਂ ਕੋਈ ਪਿਆ।
ਜੀ।
ਵੱਡੇ ਵੱਡੇ ਪ੍ਰੈਸ ਟੇਬਲ,
ਜੀ ਖੁੱਲੇ ਖੁੱਲੇ ਪ੍ਰੈਸ ਟੇਬਲ ਨਾਲ ਸਮਾਨ ਟਿਕਦਾ
ਖੁੱਲੇ ਖੁੱਲੇ ਪ੍ਰੈਸ ਟੇਬਲ, ਜਿੰਨਾ ਮਰਜ਼ੀ ਕੱਪੜਾ ਲੀੜਾ ਪ੍ਰੈਸ ਕਰਕੇ ਇਹਦੇ ਵਿੱਚ ਰੱਖੀ ਜਾਓ।
ਜੀ।
ਥੱਲੇ ਇਹਦੇ ਦਰਾਜ ਬਣੇ ਹੋਏ ਨੇ, ਪ੍ਰੈਸ ਵੀ ਟਿਕ ਜੂਗੀ, ਹਨਾ।
ਅਲਮਾਰੀਆਂ 'ਚ ਤੁਸੀਂ ਕਲਰ ਵੀ ਲੈ ਸਕਦੇ ਹੋ, ਦੇਖੋ ਮਾਰਬਲ ਟੱਚ ਦਿੱਤੀ ਹੋਈ ਆ ਨਾਲ ਦੇ ਨਾਲ, ਲੱਕੜ ਦੀ, ਲੋਹੇ ਦੀ, ਜੋ ਵੀ ਲੈਣੀ ਆ ਪੁਰਾਣੀ ਤੁਹਾਡੀ ਕੱਟੀ ਜਾਊ।
ਅਗਲੇ ਸੈਕਸ਼ਨ 'ਚ ਚੱਲੀਏ ਜੀ ਗੱਦਿਆਂ ਵਾਲੇ 'ਚ।
ਹੇਠਾਂ ਨੂੰ ਆ ਜਾਣਾ ਗੱਦਿਆਂ ਵੱਲ, ਗੱਦਿਆਂ ਦੇ ਤਾਂ ਸੱਜਣੋਂ ਭੰਡਾਰੀ ਲੱਗਿਆ ਪਿਆ, ਨੌ ਇੰਚੀ, ਛੇ ਇੰਚੀ ਚੌੜੇ ਚੌੜੇ ਗੱਦੇ। ਇਹ ਕਿਵੇਂ ਐਡਾ ਸਿਸਟਮ ਲਾ ਰੱਖਿਆ ਜੀ ਆਪਾਂ ਨੇ?
ਸਰ, ਗੱਦਿਆਂ ਦਾ ਤਾਂ ਸਾਡੀ ਆਪਣੀ ਅਸੀਂ ਮੈਨੂਫੈਕਚਰਿੰਗ ਸ਼ੁਰੂ ਕੀਤੀ ਹੋਈ ਹੈ, ਕੁਛ ਸਾਡਾ ਦੋ ਤਿੰਨ ਕੰਪਨੀਆਂ ਨਾਲ ਟਾਈ ਅਪ ਹੈਗਾ।
ਤਾਂ ਹੀ ਗੱਦੇ ਦਾ ਖੁੱਲਾ ਕੰਮ ਆ ਜੀ।
ਹਾਂਜੀ, ਅਸੀਂ ਜਿਹੜਾ ਗੱਦਾ ਸਟਾਰਟ ਕਰ ਦਿੰਨੇ ਆ, ਕਿੰਨੇ ਤੋਂ ਕਰ ਦਈਏ?
ਜੀ,
ਜਿਵੇਂ ਕਿਸੇ ਨੇ ਰੋਟੀ ਬਿਠਾ ਕੇ ਖਵਾਉਣੀ ਹੈ, ਜਿਹੜਾ ਗੱਦਾ ਹੈਗਾ ਸਿੰਗਲ ਪੀਸ ਜਿਹੜਾ ਹੈਗਾ ਅਸੀਂ ਸਿਰਫ ਗਿਆਰਾਂ ਸੌ ਚ ਦੇ ਦਾਂਗੇ।
ਕਿੰਨੇ ਤੋਂ ਹੋ ਜੂ ਸਟਾਰਟਿੰਗ? ਹੂੰ ਲੈ ਸੱਜਣੋ, ਹੁਣ ਪੱਕੀ ਗੱਲ ਹੋਈ ਜਾਂਦੇ ਨਾਲ ਹੁੰਦੇ ਜੀ ਜਮਾ
ਮੈਂ ਕਹਿੰਦਾ ਸਰ ਗਰੰਟੀ ਹੈ, ਤੁਹਾਡੇ ਨਾਲ ਵਾਹ ਵਾਸਤਾ ਪਿਆ ਨੂੰ ਸਾਡਾ ਪੰਦਰਾਂ ਸਾਲ ਹੋ ਗਏ, ਅੱਜ ਤੱਕ ਕਦੇ ਕੱਚੀ ਗੱਲ ਨਿਕਲੀ ਹੈ?
ਜੀ। ਹੂੰ ਗੱਦੇ ਵੀ ਕੁਆਲਿਟੀ ਦੇ ਨੇ, ਇਹਨਾਂ ਦੀ ਆਪ ਦੀ ਕਰਕੇ ਮੰਨ ਲਓ ਮੈਨੂਫੈਕਚਰ ਹੁੰਦੀ ਹੈ, ਤਾਂ ਹੀ ਵੱਡਾ ਕੰਮ ਲਾ ਰੱਖਿਆ। ਨਹੀਂ ਫਿਰ ਡਬਲ ਡਬਲ ਗੱਦੇ ਸਾਰੇ ਮਿਲ ਜਾਣਗੇ ਜੀ ਬੈੱਡਾਂ ਵਾਲੇ।
ਡਬਲ ਸਿੰਗਲ ਪੀਸ ਸਾਰੇ ਮਿਲ ਜਾਣਗੇ। ਮਤਲਬ ਸਟਾਰਟਿੰਗ ਜਿਹੜੀ ਸਾਡੀ ਹੈਗੀ ਹੈ ਸਿੰਗਲ ਗੱਦਾ, ਜੇ ਆਪਾਂ ਥੱਲੇ ਉਹ ਚਟਾਈ ਜੀ ਵੀ ਲਿਆਉਂਦੇ ਆ, ਉਹ ਵੀ ਹਜ਼ਾਰ ਬਾਰਾਂ ਸੌ ਦੀ ਆਉਂਦੀ ਹੈ।
ਹੂੰ ਜੀ
ਅਸੀਂ ਬੱਚਿਆਂ ਦੇ ਰੋਟੀ ਖਾਣ ਲਈ ਚਾਹੇ ਤੁਸੀਂ ਉਹਨੂੰ ਬੈੱਡ ਤੇ ਵਿਛਾ ਸਕਦੇ ਹੋ, ਹਨਾ।
ਜੀ ਕੋਈ ਮਹਿੰਗੇ ਨਹੀਂ ਹੋਣੇ, ਕੁਆਲਿਟੀ ਦੇ ਜ਼ਰੂਰ ਨੇ। ਕਹਿੰਦੇ ਹੁੰਦੇ ਨੇ ਸਸਤਾ ਹੋਵੇ ਬਾਰ-ਬਾਰ ਮਹਿੰਗਾ ਹੋਵੇ ਜੀ।
ਜਿਹੜਾ ਇੱਕ ਵਾਰੀ ਸਾਡੇ ਸਟੋਰ ਤੋਂ ਲੈ ਗਿਆ ਜੀ, ਉਹ ਦੁਬਾਰੇ ਕਿਤੇ ਹੋਰ ਨਹੀਂ ਜਾਂਦਾ।
ਨਹੀਂ, ਐਡੇ ਆਫਰ ਲਾ ਰੱਖੇ ਨੇ ਨਾਲ ਦੀ ਨਾਲ ਆਪਾਂ ਜੀ। ਇੱਕ ਆਫਰ ਫਿਰ ਹੋਰ ਵੀ ਕਰ ਦੋ, ਧੀਆਂ ਭੈਣਾਂ ਲਈ ਕਰ ਦੋ ਜੀ। ਆਪਣੇ ਸਟੋਰ ਤੇ ਮੈਂ ਦੇਖਿਆ ਹਰੇਕ ਚੀਜ਼ ਦਾ ਆਫਰ ਆ ਜੀ, ਗੱਦਿਆਂ ਤੇ ਵੀ ਲਾ ਰੱਖਿਆ।
ਹਾਂਜੀ ਜੀ
ਵੀ ਕੋਈ ਧੀਆਂ ਭੈਣਾਂ ਬਾਰੇ ਸੋਚਿਆ ਪੰਜਾਬ ਦੇ ਬਾਰੇ ਜੀ?
ਸਰ, ਪੰਜਾਬ ਦੀਆਂ ਨਹੀਂ, ਉਹ ਆਪਣੀਆਂ ਸਭ ਦੀਆਂ ਧੀਆਂ ਭੈਣਾਂ ਨੇ, ਹਨਾ।
ਜੀ
ਆਪਾਂ ਵੀ ਦੇਖੋ ਇੱਕ ਬਹੁਤ ਵੱਡੀ ਗਰੀਬੀ ਚੋਂ ਉੱਠੇ ਹਾਂ, ਤਾਂ ਅਸੀਂ ਸੋਚਦੇ ਹਾਂ ਵੀ ਸਾਡੀ ਭੈਣ ਦਾ ਵਿਆਹ ਹੋਵੇ, ਸਾਡੀ ਧੀ ਦਾ ਵਿਆਹ ਹੋਵੇ, ਆਪਾਂ ਹਰੇਕ ਕੋਈ ਸ਼ਗਨ ਦਿੰਦਾ, ਜਿੰਨੀ ਕੁ ਸਰਦਾ ਹੁੰਦੀ ਹੈ ਉਹ ਕਰਦਾ।
ਜੀ ਹੂੰ
ਅਸੀਂ ਉਹ ਚੋਂ ਕੋਈ ਪੈਸਾ ਨਹੀਂ ਕਮਾਉਣਾ, ਹਨਾ।
ਜੀ।
ਤੁਹਾਨੂੰ ਦਿਖਾ ਦਿੰਨਾ, ਪੂਰੇ ਪੰਜਾਬ 'ਚ ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ, ਧੀਆਂ ਭੈਣਾਂ ਦੇ ਨਾਮ ਤੇ ਇਹ ਵੀਡੀਓ ਲਾਈਕ ਕਰ ਦਿਓ, ਫੋਲੋ ਕਰ ਦਿਓ, ਸ਼ੇਅਰ ਕਰ ਦਿਓ।
ਸ਼ੇਅਰ ਕਰ ਦਿਓ ਬਾਈ।
ਤੁਸੀਂ ਚੀਜ਼ ਲੈ ਕੇ ਜਾਓਗੇ ਤਾਂ ਫਰਕ ਹੋਊ। ਅਗਲੇ ਸੈਕਸ਼ਨ ਚੱਲਦੇ ਹਾਂ, ਇਕੱਲੇ ਧੀਆਂ ਭੈਣਾਂ ਦੇ ਲਈ ਜਿਹੜਾ ਪੈਕੇਜ ਰੱਖਿਆ।
ਆ ਜਾਓ ਬਾਈ, ਇਹ ਸਪੈਸ਼ਲ ਧੀਆਂ ਭੈਣਾਂ ਲਈ ਸੈਕਸ਼ਨ ਦਾ ਆਪਣਾ। ਤੇ ਇਹਦੇ ਵਿੱਚ ਮਤਲਬ ਕਿ ਕੀ ਰੇਟ ਆਪਾਂ ਤੁਹਾਨੂੰ ਦੱਸਾਂਗੇ ਵੀ ਕਿੰਨੇ ਦਾ ਰੇਟ ਨਹੀਂ ਹੈਗਾ, ਪੁੰਨ ਦੀ ਕੰਮ ਆ
ਸਭ ਤੋਂ ਪਹਿਲਾਂ ਹੀ ਜਦੋਂ ਆਪਣੀ ਧੀ ਭੈਣ ਚਲੀ ਜਾਂਦੀ ਹੈ, ਉੱਥੇ ਆਪਾਂ ਮਿਲਣ ਜਾਂਦੇ ਹਾਂ, ਗੈਸਟ ਜਾਂਦਾ ਹੈ, ਹਨਾ, ਰਿਸ਼ਤੇਦਾਰ ਆਉਂਦਾ ਧੀ ਭੈਣ ਨੂੰ, ਹਰੇਕ ਮਾਸੀ, ਚਾਚੀ, ਤਾਇਆ, ਭੂਆ, ਫੁੱਫੜ ਹਰੇਕ ਜਾਂਦਾ।
ਜੀ। ਹੂੰ ਹੂੰ ਜੀ।
ਸਭ ਤੋਂ ਪਹਿਲਾਂ ਜਦੋਂ ਐਂਟਰੀ ਕਰਦੇ ਹਾਂ, ਹਰੇਕ ਸੋਫੇ ਤੇ ਬਿਠਾਉਂਦਾ।
ਹੂੰ
ਅਸੀਂ ਉਸ ਪੈਕੇਜ ਦੇ ਵਿੱਚ ਸੋਫਾ ਦੇਤਾ, ਬੈਠੋ ਸਰ ਉਧਰ।
ਸੋਫਾ ਦੇਤਾ, ਲੈ ਸੋਫਾ ਵੀ ਦਿੱਤਾ ਸੱਜਣੋ, ਵਧੀਆ।
ਹਾਂਜੀ, ਹੁਣ ਸੋਫਾ ਦਿੱਤਾ, ਨਾਲ ਹੀ ਟੇਬਲ ਦਿੱਤਾ ਜੀ, ਸ਼ੀਸ਼ਾ ਵੀ ਦੇਤਾ, ਟੇਬਲ ਵੀ ਦੇਤਾ, ਵਿੱਚ ਕਿੰਨਾ ਵਧੀਆ ਡਿਜ਼ਾਈਨ ਬਣਾ ਕੇ ਦੇਤਾ।
ਹਾਂ ਹਾਂਜੀ, ਸ਼ੀਸ਼ਾ ਵੀ ਦੇਤਾ ਜੀ। ਆ ਆ ਕੀ ਦੇਤਾ ਜੀ ਨਾਲ ਗੱਤਾ ਜਾ?
ਇਹ ਉਸ ਤੋਂ ਬਾਅਦ ਆਪਾਂ ਨੂੰ ਚਾਹ ਪਾਣੀ, ਰੋਟੀ ਪਾਣੀ ਖਵਾਇਆ ਜਾਂਦਾ ਦੁਪਹਿਰ ਦਾ, ਹਨਾ, ਨਵੀਂ ਹੋਣੀ ਚਾਹੀਦੀ ਹੈ ਚੀਜ਼।
ਦੁਪਹਿਰ ਦਾ ਸਮਾਂ ਹੋ ਗਿਆ, ਸ਼ਾਮ ਦਾ ਸਮਾਂ ਹੋ ਗਿਆ ਜੀ। ਇਹ ਡਿਨਰ ਸੈੱਟ ਦੇਤਾ ਜੀ।
ਡਿਨਰ ਸੈੱਟ ਦੇਤਾ ਨਾਲ ਹੀ, ਹਨਾ।
ਹਾਂ, ਉੱਠੇ ਜੀ,
ਆਪਾਂ ਉਸ ਤੋਂ ਬਾਅਦ ਉੱਠੇ, ਆਪਾਂ ਨੂੰ ਹਰੇਕ ਰਿਸ਼ਤੇਦਾਰੀ 'ਚ ਹੁੰਦਾ ਵੀ ਚੱਲ ਭਾਈ ਬਾਹਰੋਂ ਆਏ ਹੋ, ਰੈਸਟ ਕਰ ਲਓ।
ਰੈਸਟ ਕਰੋ।
ਹੁਣ ਉਸ ਤੋਂ ਬਾਅਦ ਅਸੀਂ ਬੂਟ ਖੋਲ੍ਹਦੇ ਹਾਂ, ਬੂਟ ਖੋਲ੍ਹਣ ਦੇ ਨਾਲ ਹੀ ਅਸੀਂ ਉਹਨੂੰ ਸ਼ੂ ਰੈਕ ਦੇਤਾ, ਇਹ 'ਚੋਂ ਚੱਪਲਾਂ ਕੱਢੋ ਤੇ ਬੂਟ ਇਹਦੇ ਵਿੱਚ ਰੱਖ ਦਿਓ।
ਹਾਂ ਹੂੰ ਲੈ ਬੂਟ ਖੋਲ ਕੇ ਇਹਦੇ ਵਿੱਚ ਰੱਖੋ ਜੀ। ਹੂੰ ਇਹ ਸਹੂਲਤ ਬੜੀ ਮੇਨ ਦਿੱਤੀ ਹੈ ਯਾਰ।
ਉਸ ਤੋਂ ਬਾਅਦ ਇਹ ਬੈੱਡ ਦੇਤਾ ਲਾਈਟਾਂ ਵਾਲਾ, ਤੇ ਨਾਲ ਹੀ ਦੇਤੇ ਗੱਦੇ, ਇਹ ਵੀ ਨਾਲ ਹੀ ਦੇਤੇ।
ਸੁਣ, ਬੈੱਡ ਦੇਤਾ ਲਾਈਟਾਂ ਵਾਲਾ ਜੀ, ਇਹ ਵੀ ਦੇਣੇ ਪੈਣਗੇ ਜੀ ਨਾਲ। ਚੱਕੋ, ਗੱਦੇ ਕੁਆਲਿਟੀ ਦੇ ਨੇ ਜੀ ਪੂਰੇ
ਮੈਂ ਕਹਿੰਦਾ ਪੂਰੇ ਕੁਆਲਿਟੀ ਦੇ ਹੀ। ਉਸ ਤੋਂ ਬਾਅਦ ਤੁਸੀਂ ਰੈਸਟ ਕਰੋ, ਤੁਹਾਨੂੰ ਪੈਂਦੇ ਸਾਰੀ ਨੀਂਦ ਆ ਜੂਗੀ।
ਜੀ। ਜੀ ਜੀ।
ਲਓ ਸਰ, ਤੁਸੀਂ ਉੱਠੋ, ਤੁਸੀਂ ਵੀ ਸੌਂਗੇ ਜੀ ਹੁਣ ਤਾਂ।
ਹੋ
ਸੱਜਣੋ ਜੁੜੇ ਰਹੋ ਵੀਡੀਓ ਨਾਲ। ਅੱਗੇ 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 ਆਹ ਕੀ ਚੀਜ਼ ਹੈ ਜੀ? ਅਲਮਾਰੀ।
ਕੱਪੜੇ ਚੇਂਜ ਕਰਨ ਦੇ ਲਈ ਜੇ ਆਪਾਂ ਰੁਕਦੇ ਹਾਂ, ਕੱਪੜੇ ਰੱਖਣ ਦੇ ਲਈ ਅਲਮਾਰੀ ਦੇਤੀ ਹਨਾ, ਹੈਂਗਰ ਦੇ ਵਿੱਚ ਕੱਪੜੇ ਟੰਗੇ ਇੱਥੇ ਪਾਤੇ।
ਹੂੰ ਲੋਕ
ਆਪਣੇ ਧੀਆਂ ਭੈਣਾਂ ਨੇ ਕਿਸੇ ਨੇ ਤਿਆਰ ਹੋਣਾ, ਐਸਾ ਡਰੈਸਿੰਗ ਟੇਬਲ ਦੇਤਾ, ਇੱਥੇ ਪਿੱਛੇ ਸਮਾਨ ਟਿਕ ਜੂ, ਜਦੋਂ ਆਪਣਾ ਆਪਣਾ ਦੇਖਣਾ, ਸਿਰ ਬਾਹੁਣਾ, ਪੱਗ ਬੰਨਣੀ ਹੈ, ਉਹਦੇ ਲਈ ਇਹ ਸ਼ੀਸ਼ਾ ਦੇਤਾ, ਇਹਨਾਂ 'ਚ ਵੀ ਸਮਾਨ ਟਿਕ ਜੂ।
ਨਾਲ ਗਏ ਹੁੰਦੇ ਨੇ। ਹੂੰ ਇੰਨਾ 'ਚ ਵੀ ਸਮਾਨ ਟਿਕ ਜੂਗਾ ਹਰੇਕ ਚੀਜ਼ ਤੇ।
ਨਾਲ ਹੀ ਤੁਸੀਂ ਦੇਖੋ ਜੀ, ਮਨੋਰੰਜਨ ਕਰਨ ਲਈ ਆਪਾਂ ਰਿਸ਼ਤੇਦਾਰ ਨੂੰ ਕਹਿੰਦੇ ਆ ਵੀ ਚੱਲ ਬੰਦਾ ਇਤਨੇ ਦੂਸਰਾ ਰਿਸ਼ਤੇਦਾਰ ਬਾਹਰੋਂ ਆਉਂਦਾ, ਤੁਸੀਂ ਭਾਈ ਟੀਵੀ ਦੇਖ ਲਓ।
ਹੂੰ
ਇਹ ਐਲ ਈ ਡੀ ਨਾਲ ਕੇ ਸੀ ਆਈ ਦੀ ਇਹ ਪੂਰੇ ਦਾ ਪੂਰਾ ਪੈਨਲ ਫ੍ਰੀ 'ਚ ਦੇਤਾ, ਇਹ ਵੀ ਦੇਤਾ।
ਆ ਵੀ ਦੇਤਾ ਸਾਰਾ ਨਾਲ ਹੀ
ਹਾਂ, ਤੜਕੇ ਨੂੰ ਰਿਸ਼ਤੇਦਾਰ ਨੇ ਜਾਣਾ ਹੈ, ਧੀ ਭੈਣ ਹੁੰਦਾ ਵੀ ਕੱਪੜੇ ਪ੍ਰੈਸ ਕਰ ਦਈਏ, ਪ੍ਰੈਸ ਟੇਬਲ ਦੇਤਾ ਤੇ ਨਾਲ ਹੀ ਪ੍ਰੈਸ ਵੀ ਦੇਤੀ, ਨਾਲ ਹੀ ਪ੍ਰੈਸ ਦੇਤੀ।
ਜਾਣਾ। ਹੂੰ ਹੂੰ ਨਾਲ ਹੀ ਪ੍ਰੈਸ ਵੀ ਦੇਤੀ। ਲੈ
ਹੁਣ ਤੁਸੀਂ ਆਈਟਮਾਂ ਗਿਣ ਲਓ, ਸੋਫਾ ਹੋ ਗਿਆ ਇੱਕ, ਟੇਬਲ ਹੋ ਗਿਆ ਦੋ, ਸ਼ੀਸ਼ਾ ਹੋ ਗਿਆ ਤਿੰਨ, ਡਿਨਰ ਸੈੱਟ ਹੋ ਗਿਆ ਚਾਰ, ਬੈੱਡ ਹੋ ਗਿਆ ਪੰਜ ਲਾਈਟਾਂ ਵਾਲਾ, ਗੱਦੇ ਹੋ ਗਏ ਛੇ, ਸ਼ੂ ਰੈਕ ਹੋ ਗਿਆ ਸੱਤ, ਅਲਮਾਰੀ ਹੋ ਗਈ ਅੱਠ ਔਰ ਡਰੈਸਿੰਗ ਟੇਬਲ ਹੋ ਗਿਆ ਨੌ, ਐਲ ਈ ਡੀ ਪੈਨਲ ਹੋ ਗਿਆ ਦਸ, ਐਲ ਈ ਡੀ ਹੋ ਗਈ ਗਿਆਰਾਂ, ਪ੍ਰੈਸਿੰਗ ਟੇਬਲ ਹੋ ਗਿਆ ਬਾਰਾਂ, ਪ੍ਰੈਸ ਹੋ ਗਈ ਤੇਰਾਂ।
ਰਹਿ ਕੀ ਗਿਆ ਜੀ? ਜੀ, ਦੋ ਜੀ ਜੀ, ਗੱਦੇ ਛੇ, ਸ਼ੂਰੇ ਇੱਕ ਸੱਤ, ਅਲਮਾਰੀ ਅੱਠ, ਨੌ, ਐਲ ਈ ਡੀ ਗਿਆਰਾਂ, ਬਾਰਾਂ, ਤੇਰਾਂ। ਲੱਖ ਰੁਪਏ ਦਾ ਸਮਾਨ ਬਣ ਗਿਆ ਜੀ,
ਲੱਖ ਤੋਂ ਟੱਪ ਜਾਂਦਾ ਜੀ।
ਟੱਪ ਗਿਆ।
ਹਾਂਜੀ,
ਨਹੀਂ ਫਿਰ ਫਿਰ ਮਤਲਬ ਕਿ ਇਹ ਤਾਂ ਘਾਟੇ ਵੱਲ ਵਗ ਗਏ ਜੀ ਆਪਾਂ।
ਧੀਆਂ ਭੈਣਾਂ ਦੇ ਲਈ ਕੋਈ ਘਾਟਾ ਨਹੀਂ ਹੁੰਦਾ ਜੀ। ਜਿੰਨਾ ਅਸੀਂ ਆਪਣੀਆਂ ਧੀਆਂ ਭੈਣਾਂ ਨੂੰ ਦਿੰਨੇ ਆ, ਉਦੋਂ ਪਰਮਾਤਮਾ ਜ਼ਿਆਦਾ ਬਰਕਤ ਕਰਦਾ।
ਹੂੰ ਫਿਰ ਕਿੰਨੇ ਚ ਹੋ ਜੂ ਜੀ ਆਹ ਸਾਰਾ ਸਮਾਨ? ਇਹ ਤਾਂ ਸਾਰਾ ਘਰ ਦਾ ਸਮਾਨ ਹੋ ਗਿਆ, ਧੀਆਂ ਲਈ ਵੀ, ਇਹ ਤਾਂ ਵੀਰਾਂ ਲਈ ਵੀ ਹੋ ਗਿਆ ਘਰ ਦਾ ਸਾਰਾ ਸਮਾਨ ਜੀ।
ਇਹ ਸਾਨੂੰ ਪਰਮਾਤਮਾ ਨੇ ਬਖਸ਼ਿਸ਼ ਕੀਤੀ, ਇਹ ਮੌਕਾ ਦਿੱਤਾ।
ਜੀ ਜੀ ਜੀ
ਬਹੁਤ ਗਰੀਬੀ ਚੋਂ ਉੱਠੇ ਹਾਂ, ਪਰ ਫਿਰ ਸੋਚਿਆ ਵੀ ਆਪਾਂ ਜਿੰਨਾ ਕੁ ਸਰਦਾ ਹੁੰਦੀ ਸੀ ਆਪਾਂ ਆਪਣੀ ਧੀ ਭੈਣ ਨੂੰ ਦਿੰਦੇ ਤੇ ਹਨਾ, ਸਾਰੇ ਘਰ ਚੋਂ ਕਮਾਈ ਤਾਂ ਕਰਦੀ ਆ ਸਾਰਾ ਦਿਨ।
ਕਮਾਉਣੇ ਉਧਰੋਂ ਆਪਾਂ ਜਾਂ ਕੁਝ ਵੀ ਹੁੰਦੇ ਆ। ਜੀ ਜੀ
ਜਦੋਂ ਵਿਚਾਰਾ ਮਾਂ ਪਿਓ, ਆਪਾਂ ਨੂੰ ਪਤਾ ਹੈ ਧੀ ਵੱਡੀ ਹੁੰਦੀ ਜਾਂਦੀ ਹੈ, ਉਹਦੀ ਟੈਨਸ਼ਨ ਵੱਧਦੀ ਜਾਂਦੀ ਹੈ।
ਹੂੰ
ਕੱਪੜੇ ਲੀੜੇ ਦਾ ਵੀ ਕਰਨਾ, ਸੋਨੇ ਸੱਪੇ ਦਾ ਵੀ ਕਰਨਾ, ਆਹ ਸਾਰਾ ਫਰਨੀਚਰ ਦਾ ਵੀ ਕਰਨਾ, ਇੰਨਾ ਸਮਾਨ, ਤੇਰਾਂ ਆਈਟਮਾਂ, ਇੱਕ ਲੱਖ ਰੁਪਏ ਤੋਂ ਉੱਪਰ ਚਲੀ ਜਾਂਦੀ ਹੈ ਇਹਦੀ ਕੀਮਤ, ਹਨਾ, ਔਰ ਸੱਤਰ ਹਜ਼ਾਰ ਚ ਦੇਤਾ ਜੀ।
ਜੀ ਹੂੰ ਜਾਂਦੇ ਨੇ ਜਾਂਦੇ ਜੀ। ਇਹ ਸਾਰਾ ਸਮਾਨ ਉਹ ਤਾਂ ਤੁਹਾਡਾ ਉਹੀ ਹੋ ਗਿਆ ਸੱਤਰ ਚ ਦਾ ਸੱਤਰ ਚ ਵੀ ਨਹੀਂ ਪ੍ਰੋਫਿਟ ਹੋਇਆ ਤੁਹਾਨੂੰ ਤਾਂ।
ਹਾਂਜੀ, ਪ੍ਰੋਫਿਟ ਤਾਂ ਚ ਕਮਾਉਣਾ ਹੀ ਨਹੀਂ ਜੀ, ਬਸ ਆਏ ਆ ਇੱਕ ਵੀ ਬਖਸ਼ਿਸ਼ ਕੀਤੀ ਪਰਮਾਤਮਾ ਨੇ।
ਜੀ
ਤੁਸੀਂ ਦੇਖ ਲਿਓ, ਜੇ ਅਸੀਂ ਇਹ ਘੱਟ ਦੇਵਾਂਗੇ ਸਾਡਾ ਦੁੱਗਣਾ ਕੰਮ ਚੱਲੂ। ਅੱਜ ਸਾਡਾ ਜਿੱਥੇ ਇੱਕ ਪ੍ਰੋਡਕਟ ਸੀਗਾ ਆਰਓ ਫਿਲਟਰ, ਅਸੀਂ ਕਿਤੇ ਨਾ ਕਿਤੇ ਇਹ ਪੁੰਨ ਕਰਦੇ ਆਏ, ਮੋਟਰਸਾਈਕਲ ਆਫਰਾਂ 'ਚ ਕੱਢਦੇ ਆਏ, ਬਹੁਤੀਆਂ ਭੈਣਾਂ ਨਿਕਲਿਆ ਜਿਨ੍ਹਾਂ ਦੇ ਵਿਆਹ ਹੋਏ ਹਨਾ, ਹੋਰ ਜਿਹੜੇ ਕੂਪਨ ਨੇ ਉਹ ਫ੍ਰੀ 'ਚ ਦਿੰਦੇ ਰਹੇ।
ਜੀ ਜੀ ਹੂੰ ਹੂੰ ਜੀ
ਇੰਨੀ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ, ਮੈਂ ਕਹਿੰਦਾ ਅੱਜ ਕਿਸੇ ਚੀਜ਼ ਦਾ ਤੋੜਾ ਹੀ ਨਹੀਂ, ਖਿੱਚ ਨਹੀਂ ਸਕਦੇ ਸਰ।
ਜੀ ਜੀ
ਪਰ ਇੱਕ ਚੀਜ਼ ਕਰ ਸਕਦੇ ਹਾਂ, ਸਾਡੀ ਭੈਣ ਹੋਈ ਧੀ ਹੋਈ, ਕਾਸਟ ਜਿੰਨੀ ਕਰਦੀ ਆ ਉਦੋਂ ਤੱਕ ਤੁਹਾਨੂੰ ਪਤਾ ਨੀਚੇ ਤਾਂ ਖਿੱਚ ਹੀ ਨਹੀਂ ਸਕਦੇ, ਪਰ ਅਸੀਂ ਨਾਲ ਇੱਕ ਦਾਨ ਦੇ ਸਕਦੇ ਹਾਂ, ਸ਼ਗਨ ਸਕੀਮ।
ਹੂੰ ਹੂੰ ਐਸੇ ਨਾਲੇ ਸਮਾਨ ਦੇ ਦੋਗੇ, ਨਾਲੇ ਸ਼ਗਨ ਵੀ ਦੇਵੋਗੇ ਕੋਲੋਂ, ਕਿਵੇਂ ਉਹ ਕੀ ਸਿਸਟਮ ਆ ਜੀ?
ਹਾਂਜੀ, ਗਿਆਰਾਂ ਹਜ਼ਾਰ ਰੁਪਈਆ ਨਾਲ ਦੇ ਦਾਂਗੇ ਸ਼ਗਨ ਸਕੀਮ। ਸੱਤਰ ਹਜ਼ਾਰ ਇਹਦਾ ਲਵਾਂਗੇ, ਹਨਾ, ਤੇ ਲੱਖ ਰੁਪਈਆ ਸਵਾ ਲੱਖ ਰੁਪਈਆ ਨਹੀਂ ਲੈਂਦੇ, ਸੱਤਰ ਲਵਾਂਗੇ, ਗਿਆਰਾਂ ਹਜ਼ਾਰ ਰੁਪਈਆ ਨਾਲ ਸ਼ਗਨ ਸਕੀਮ ਦੇਵਾਂਗੇ।
ਹੂੰ ਹਾਂ, ਇਹ ਉਨਾਹਠ ਦੀ ਰਹਿ ਗਈ,
ਨਾ ਸੱਤਰ ਹੀ ਲਵਾਂਗੇ, ਦੇਵਾਂਗੇ ਸ਼ਗਨ ਸਕੀਮ ਨਾਲ।
ਸੱਤਰ ਲਾਉਂਗੇ ਜੀ।
ਹਾਂ, ਉਹ ਅੱਡ ਲਿਫਾਫੇ 'ਚ ਪਾ ਕੇ ਦੇਵਾਂਗੇ ਗਿਆਰਾਂ ਹਜ਼ਾਰ ਰੁਪਈਆ, ਔਰ ਫੋਟੋ ਕਰਾਵਾਂਗੇ ਨਾਲ ਵੀ ਈਜੀ ਲਾਈਫ ਸਟੋਰ ਵਾਲੇ ਦਿੱਤੇ ਨੇ, ਤਾਂ ਉਹ ਸਾਡੇ ਵੱਲੋਂ ਉਸ ਭੈਣ ਨੂੰ ਸ਼ਗਨ ਹੋਊਗਾ, ਉਸ ਧੀ ਨੂੰ ਸ਼ਗਨ ਹੋਊਗਾ ਜਿਹਦੀ ਮੈਰਿਜ ਹੋਊਗੀ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਅਸੀਂ ਜਿਹੜਾ ਮਾਂ ਪਿਓ ਨੂੰ ਦੇਊਗਾ, ਅਸੀਂ ਉਹ ਤੋਂ ਕਮਾ ਨਹੀਂ ਰਹੇ ਕੁਛ, ਪਰ ਫਿਰ ਵੀ ਉਸ ਤੋਂ ਬਾਅਦ ਅਸੀਂ ਗਿਆਰਾਂ ਹਜ਼ਾਰ ਰੁਪਈਆ ਕੋਲੋਂ ਦੇ ਰਹੇ ਹਾਂ।
ਹਾਂ, ਲੈ ਵੀ ਲੈ ਕੇ ਸੱਤਰ ਹਜ਼ਾਰ ਕੇਰਾਂ ਤੁਹਾਨੂੰ ਗਿਆਰਾਂ ਹਜ਼ਾਰ ਫਿਰ ਸ਼ਗਨ ਦੇ ਦੇਣਗੇ। ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਆਪਦੇ ਵੱਲੋਂ ਇਹ ਚੀਜ਼ ਦਾ।
ਕੁਆਲਿਟੀ ਦੇਖ ਲਓ, ਵੀਡੀਓ 'ਚ ਦੇਖ ਲਓ, ਕਈ ਵਾਰ ਵੀਡੀਓ 'ਚ ਕੁਛ ਹੋਰ ਹੁੰਦਾ, ਗਰਾਊਂਡ 'ਚ ਕੁਛ ਹੋਰ ਹੁੰਦਾ।
ਹੂੰ ਇੱਥੇ ਆ ਕੇ ਚੈੱਕ ਕਰਿਓ।
ਅਸੀਂ ਕਹਿੰਦੇ ਉਰੇ ਆ ਕੇ ਚੈੱਕ ਕਰੋ, ਕੱਲੀ ਕੱਲੀ ਆਈਟਮ ਚੈੱਕ ਕਰੋ, ਤੁਹਾਡੇ ਸਾਹਮਣੇ ਲੱਗਿਆ ਪਿਆ ਸਾਰਾ ਸਮਾਨ।
ਹਾਂ, ਆਹ ਸਾਰਾ ਸਮਾਨ ਲੱਗਿਆ ਪਿਆ ਫਿਰ ਜੀ।
ਅਸੀਂ ਕਹਿੰਦੇ ਆਨਲਾਈਨ ਮੰਗਾ ਲਓ, ਆਨਲਾਈਨ ਕਲਰ ਕੁਛ ਹੋਰ ਹੁੰਦਾ, ਦਿਖਾਉਂਦੇ ਕੁਛ ਹੋਰ ਨੇ।
ਜੀ
ਅਸੀਂ ਫਿਰ ਬੁਲਾਈਏ ਨਾ, ਆਓ ਇੱਕ ਵਾਰੀ, ਕਿਉਂਕਿ ਆਪਾਂ ਬਾਰ-ਬਾਰ ਤਾਂ ਦੇਣਾ ਨਹੀਂ, ਧੀ ਭੈਣ ਨੂੰ ਇੱਕ ਵਾਰੀ ਦੇਣਾ।
ਜੀ
ਆਪ ਉਹਨਾਂ ਕੁ ਖੇਚਲ ਕਰ ਲਓ ਵੀ ਇੱਕ ਵਾਰੀ ਸਾਡੇ ਸਟੋਰ 'ਚ ਆ ਜਾਓ, ਈਜੀ ਲਾਈਫ ਸਟੋਰ ਭਵਾਨੀਗੜ ਦੇ। ਬਾਅਦ ਅਗਲੇ ਸੈਕਸ਼ਨ ਚੱਲੀਏ ਫਰਿੱਜਾਂ ਵਾਲੇ 'ਚ।
ਇੱਕ ਹੋਰ ਚ ਚੱਲੋ ਸੈਕਸ਼ਨ ਲਓ। ਲੈ ਵੀ ਥੱਕ ਜਾਂਗੇ ਅੱਜ, ਅਲੱਗ-ਅਲੱਗ ਸੈਕਸ਼ਨ ਨੇ, ਹਰੇਕ ਚ ਚੀਜ਼ ਚਿਣ ਕੇ ਲਈ। ਫਰਿੱਜ ਆ ਗਈ ਜੀ, ਫਰਿੱਜ
ਸਿੰਗਲ ਡੋਰ ਫਰਿੱਜ ਜੀ, ਛੋਟੇ ਤੋਂ ਛੋਟਾ ਤੁਸੀਂ ਦੇਖ ਰਹੇ ਹੋ, ਟਾਟਾ ਦਾ, ਵੋਲਟਾਸ ਦਾ, ਹਾਇਰ ਦਾ, ਹਨਾ ਜੀ,
ਡਬਲ ਡੋਰ ਜੀ। ਜੀ ਜੀ। ਇੱਕ ਬਾਹਰ ਟੁੱਟੇ ਫਰਿੱਜ ਦੇਖ ਕੇ ਆ, ਉਹ ਉਹ ਕੱਟੋਗੇ ਨਾ ਮੁਕਾਬਲੇ, ਇਹ ਕੰਪਨੀ ਦੇ ਫਰਿੱਜ ਦੇਵੋਗੇ
ਉਹ ਇਹਦੇ ਵਿੱਚ ਕੱਟੇ ਜਾਣਗੇ। ਕੰਪਨੀ ਦਾ ਜਿਹੜਾ ਮਰਜ਼ੀ ਲੈ ਲਓ ਜੀ, ਬ੍ਰਾਂਡ ਹੀ ਆ, ਅੱਜ ਕੱਲ੍ਹ ਬ੍ਰਾਂਡ ਤੋਂ ਬਿਨਾਂ ਤਾਂ ਕੰਮ ਚੱਲਦਾ ਨਹੀਂ। ਆਹ ਦੇਖੋ, ਆਹ ਕੋਈ ਫਰਿੱਜ ਆ, ਆਹ ਇਹ ਤਾਂ ਮੈਂ ਕਹਿੰਦਾ ਜੀ
ਜੀ। ਇਹ ਤਾਂ ਵੱਡੇ ਤੋਂ ਵੱਡੀ ਅਲਮਾਰੀ ਹੈ ਜੀ। ਲੈ ਚੈੱਕ ਕਰੋ ਫਰਿੱਜ ਆ ਵੀ ਕੀ ਆ ਇਹ।
ਆਲੇ ਦੁਆਲੇ ਗਵਾਂਢੀਆਂ ਸਾਰਿਆਂ ਦੀ ਦਾਲ ਟਿਕ ਜੂ, ਦੁੱਧ ਟਿਕ ਜੂ, ਇਹਦੇ ਵਿੱਚ ਦਹੀਂ ਟਿਕ ਜੂ, ਖਰਾਬ ਨਹੀਂ ਹੋਊਗੀ।
ਹਾਂ, ਖਰਾਬ ਨਹੀਂ ਹੋ। ਐਡੇ ਐਡੇ ਫਰਿੱਜ ਇਹਨਾਂ ਮੁਕਾਬਲੇ ਵੀ ਪੁਰਾਣਾ ਕੱਟ ਦੇਣਗੇ, ਜਮਾਂ ਟੁੱਟਿਆ ਹੋਇਆ ਕਬਾੜਾ।
ਇਹ 'ਚ ਵੀ ਪੁਰਾਣਾ ਕੱਟਿਆ ਜਾਊਗਾ ਜੀ, ਹਨਾ, ਮਾਈਕਰੋ ਪਏ ਨਹੀਂ,
ਹੂੰ ਇਹਨਾਂ ਮਗਰਾ ਵੀ ਪੁਰਾਣੀ ਚੀਜ਼ ਕੱਟ ਦੋਗੇ ਜੀ, ਉਹ ਹਿਸਾਬ ਨਾਲ ਰੇਟ ਜਿੰਨੇ ਦਾ ਆਪਾਂ ਨੂੰ ਪਿਆ ਕਰੂ।
ਪੁਰਾਣੀ ਕੱਟਾਂਗੇ। ਹਾਂਜੀ ਹਾਂ ਬਿਲਕੁਲ ਜੀ।
ਤੇ ਇੱਕ ਸੈਕਸ਼ਨ ਇਹ ਆ ਗਿਆ ਅਲਮਾਰੀ, ਇੱਧਰ ਮਾਰ ਲਓ ਨਿਗਾਹ ਇੱਕ ਜੀ।
ਇਹ ਅਲਮਾਰੀਆਂ ਜੀ, ਇਹ ਵਿੱਚ ਬੜੇ ਆਹ
ਲੈ ਇਹ ਤਾਂ ਗਏ ਵਿੱਚ ਹੀ ਹੈ।
ਐਦੂ ਪੋਲਾ ਤਾਜ ਹੋਟਲ ਦੇ ਵਿੱਚ ਹੁੰਦਾ ਇਹ ਇਹ ਗੱਦਾ।
ਹੂੰ
ਤੇ ਆਹ ਬੈੱਡ ਆ, ਦੇਖੋ ਲਾਈਟਾਂ ਚੱਲਦੀਆਂ, ਆਹ ਮਹਾਰਾਜਾ ਬੈੱਡ ਆ, ਇਹ ਸਾਡਾ ਸਭ ਤੋਂ ਸੁਪਰ ਡੁਪਰ ਬੈੱਡ ਆ ਜੀ।
ਜੀ ਜੀ। ਲੈ
ਇਹ ਡੀਲੈਕਸ ਬੈੱਡ ਆ, ਪੁਰਾਣਾ ਚ ਵੀ ਕੱਟਿਆ ਜਾਊ।
ਇਹਨਾਂ ਨਾਲ ਵੀ ਪੁਰਾਣਾ ਕੱਟ ਦੇਣਗੇ, ਤੁਹਾਨੂੰ ਇਹ ਵੀ ਦੱਸ ਦਾਂਗੇ ਜੀ। ਜੀ ਜੀ
ਇਹ ਡੀਲੈਕਸ ਬੈੱਡ ਆ ਗਿਆ, ਹਨਾ। ਹੁਣ ਐਦੂ ਉੱਪਰ ਕੁਆਲਿਟੀ, ਐਦੂ ਉੱਪਰ ਮਟੀਰੀਅਲ, ਐਦੂ ਸਸਤਾ ਰੇਟ, ਪੂਰੇ ਪੰਜਾਬ 'ਚ ਘੁੰਮ ਕੇ ਆ ਜਾਓ, ਕਿਤੋਂ ਨਹੀਂ।
ਹੂੰ ਜੀ।
ਇੱਕ ਚੀਜ਼ ਤੁਹਾਨੂੰ ਹੋਰ ਦਿਖਾ ਦਾਂ ਜੀ,
ਚੱਕ ਸਕਦੇ ਤੁਸੀਂ ਆ ਸਾਰੇ ਇੰਡਕਸ਼ਨ ਪੁਰਾਣੀ ਚੀਜ਼ਾਂ ਕਟਾ ਸਕਦੇ ਹੋ ਨਾਲ ਦੀ ਨਾਲ। ਆ ਆ ਆ ਐਲ ਈ ਡੀ ਸਟੈਂਡ ਪਏ ਨੇ, ਐਲ ਈ ਡੀ ਦੇ।
ਜਿਹੜੀਆਂ ਕੇ ਸੀ ਆਈ ਦੀ ਐਲ ਈ ਡੀ ਦੇ ਨਾਲ ਆਹ ਸਾਰਾ ਪੈਨਲ, ਕਲਰ ਜਿਹੜਾ ਮਰਜ਼ੀ ਲੈ ਲੇ, ਇਹ ਫ੍ਰੀ ਹੈ ਜੀ,
ਹੂੰ ਲੈ ਐਲ ਈ ਡੀ ਦੇ ਪੈਸੇ ਲਵਾਂਗਾ, ਫ੍ਰੀ ਆ।
ਆਹ ਫ੍ਰੀ ਹੈ, ਆਪਦੀ ਮਰਜ਼ੀ ਨਾਲ ਜਿਹੜਾ ਮਰਜ਼ੀ ਲੈ ਜੇ।
ਹੂੰ ਲੈ ਵੀ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਇਹ ਸਟੋਰ ਤੇ ਵੱਡੇ ਆਫਰ ਨੇ, ਭਵਾਨੀਗੜ ਦੇ ਨੇੜੇ ਤੇੜੇ ਪੰਜਾਹ ਪਿੰਡਾਂ ਲਈ ਵੱਡੇ ਆਫਰ ਨੇ। ਤੇ ਬਾਕੀ ਇਹਨਾਂ ਦੇ ਸਟੋਰ ਅਲੱਗ-ਅਲੱਗ ਅਲੱਗ-ਅਲੱਗ ਕਿੱਥੇ ਨੇ ਜੀ?
ਨਾਭਾ ਹੋ ਗਿਆ ਜੀ, ਸਰਹੰਦ ਹੋ ਗਿਆ, ਮੋਰਿੰਡਾ ਹੋ ਗਿਆ, ਮਲੇਰਕੋਟਲਾ ਹੋ ਗਿਆ, ਬਾਕੀ ਸਾਡੇ ਹਲੇ ਕਮਿੰਗ ਸੂਨ ਚ ਨੇ ਸਾਰੇ ਕਿਤੇ।
ਜੀ। ਇਹ ਆ ਕੀ ਚੀਜ਼ ਹੈ ਜੀ?
ਉੱਪਰ ਚੱਲੀਏ ਜੀ ਸੋਫੇ ਵਾਲੇ ਸੈਕਸ਼ਨ 'ਚ।
ਉੱਪਰ ਆਟਾ ਚੱਕੀ
ਇਹ ਆਟਾ ਚੱਕੀ ਹੈ ਜੀ। ਹਾਂਜੀ, ਆਹ ਦੇਖੋ ਕਣਕ ਪਈ ਆ, ਇੱਕ ਵਾਰੀ ਦਿਖਾ ਦਿਓ।
ਜੀ।
ਇੱਥੋਂ ਦੀ ਕਣਕ ਪਾਓ, ਇਹਦਾ ਪਲੱਗ ਬਈ।
ਹੂੰ ਕਲੇਸ਼ ਮਟਾਊ ਜੰਤਰ ਪਹੁੰਚ ਗਏ ਜੀ।
ਹਾਂ, ਆਟਾ ਚੱਕੀ ਲੈ ਜਾਓ, ਘਰ 'ਚ ਜਿਹੜੇ ਮਰਜ਼ੀ ਚੀਜ਼ ਪੀ ਲਓ, ਸਾਰੀਆਂ ਆਈਟਮਾਂ ਨੇਗੀਆਂ।
ਸਾਰੀਆਂ ਆਈਟਮਾਂ ਰੱਖਦੇ ਜੀ। ਹੈਂ,
ਇਹ ਇੱਥੋਂ ਦੀ ਇਹਦਾ ਆਟਾ ਆ ਜਾਂਦਾ, ਤੁਸੀਂ ਦੇਖੋ ਇਹ 'ਚ ਆਟਾ ਪਿਆ,
ਲੈ ਇਹ 'ਚ ਆਟਾ ਪਿਆ, ਇਹ 'ਚ ਕੁਛ ਮਰਜ਼ੀ ਪੀ ਲਓ ਜੀ।
ਸਾਰੇ ਮਸਾਲੇ ਪੀ ਲਓ, ਇਸੇ 'ਚ ਪੀਹਿਆ ਜਾਊਗਾ ਜੀ। ਜਿਹੜੀਆਂ ਹੋਰ ਆਉਂਦੀਆਂ ਆਟਾ ਚੱਕੀਆਂ ਉਹ 'ਚ ਨਹੀਂ ਪੀਹਿਆ ਜਾਂਦਾ।
ਹੂੰ ਜੀ ਜੀ।
ਸਾਡੇ ਕੋਲੇ ਹੋਰ ਵੀ ਹੈਗੀਆਂ, ਉਹਨਾਂ 'ਚ ਨਹੀਂ, ਪਰ ਇਹਦੇ ਵਿੱਚ ਸਪੈਸ਼ਲ ਇਹ ਮਸਾਲਿਆਂ ਲਈ ਵੀ ਹੈ ਤੇ ਕਣਕ ਲਈ ਵੀ ਹੈ।
ਇਹ 'ਚ ਆਪਾਂ ਪੀ ਕੇ ਵੀ ਦਿਖਾਵਾਂਗੇ ਜੀ।
ਹਾਂਜੀ, ਆ ਕੇ ਤੁਹਾਨੂੰ ਅਗਲੇ ਸੈਕਸ਼ਨ ਚੱਲਦੇ ਹਾਂ ਜੀ।
ਇੱਕ ਸੈਕਸ਼ਨ 'ਚ ਉੱਪਰ ਲੈ ਚੱਲੇ ਤੁਹਾਨੂੰ, ਜਿੱਥੇ ਬੈੱਡ ਬੁੱਡ ਦਾ ਦਿਖਾ ਤੇ ਹੁਣ ਫੇਰ ਫਰਨੀਚਰ ਦੀ ਇੱਕ ਚੀਜ਼ ਦਿਖਾਉਣਾ, ਸੋਫਾ ਸੈੱਟ
ਦੇਖੋ ਪੰਜ ਸੀਟਰ, ਸੱਤ ਸੀਟਰ, ਨੌਂ ਸੀਟਰ, ਦਸ ਸੀਟਰ, ਗਿਆਰਾਂ ਸੀਟਰ, ਡੀਲੈਕਸ ਸੀਟਰ, ਮੰਤ
ਜੀ। ਹੂੰ ਜੀ। ਸਾਰੇ ਪਾਵੇ ਪੂਵੇ ਲਵਾਏ ਹੋਣੇ ਐਨ ਰੀਝ ਨਾਲ ਜੀ।
ਮੰਤਰੀ ਸੀਟਰ। ਆਹ ਤੁਸੀਂ ਦੇਖੋ ਗੋਲਡਨ ਕਲਰ ਦਾ ਪਾਵਾ, ਆਹ ਦੇਖੋ
ਹੂੰ ਮੁੱਦਾ ਜਾਂ ਨਹੀਂ ਧੱਕਾ, ਚੀਜ਼ ਐਨ ਕੰਮ ਨਾ ਕੀਤੀ ਹੋਈ ਜੀ ਨਾ
ਚੱਲਦਾ ਹੀ ਫਿਰ ਇੱਕ ਤੋਂ ਪੰਜਾਹ ਸਟੋਰ ਤਾਈਓ ਹੋਣਗੇ ਜੇ ਤੁਸੀਂ ਕੁਆਲਿਟੀ ਦਿਓਗੇ।
ਜੀ।
ਜੇ ਹਵਾ 'ਚ ਗੱਲਾਂ ਮਾਰੋਗੇ ਫਿਰ ਤਾਂ ਇੱਕ ਵੀ ਤੁਹਾਨੂੰ ਪਤਾ ਹੀ ਆ, ਉਹ ਵੀ ਬੰਦ ਹੋ ਜਾਂਦਾ।
ਜੀ।
ਸਾਡੇ ਕੋਲੇ ਸਮਾਨ ਨਹੀਂ ਪੂਰਾ ਹੋ ਰਿਹਾ ਜੀ। ਆਹ ਤੁਸੀਂ ਦੇਖੋ, ਚਾਹ ਪੀਓ, ਗਲਾਸ 'ਚ ਰੱਖੋ, ਕੱਪ 'ਚ ਰੱਖੋ ਔਰ ਇਸ ਸੋਫੇ ਤੇ ਬੈਠ ਕੇ ਦੇਖੋ ਸਰ।
ਲੈ ਆਹ ਫੀਲ ਚੈੱਕ ਕਰਿਓ ਜਰਾ। ਹਾਂ ਹੂੰ
ਆਹ
ਯਾਰ ਫੀਲ ਚੈੱਕ ਕਰੋ ਕਿ ਇਹ ਪੱਫੇ ਪੁੱਫੇ ਤੇ ਵੀ ਬਹਿ ਜਾਓ, ਇਹਨਾਂ ਤੇ ਵੀ
ਉੱਤੇ ਪੱਖਾ ਚੱਲਦਾ ਹੋਵੇ, ਰਿਸ਼ਤੇਦਾਰ ਆਇਆ ਹੋਵੇ, ਡਬਲ ਟੂ ਪਿੱਛੇ ਸ਼ੋਲਡਰ, ਹਰ ਆਈਟਮ ਜਿਹੜੀ ਸੋਫੇ ਲੱਗੀ ਹੋਈ ਹੈ, ਜਦੋਂ ਐ ਬੰਦਾ ਬਹਿੰਦਾ ਆਰਾਮ ਨਾਲ।
ਦੇਖਦੇ ਕਲਰ ਕਿੰਨਾ ਪਿਆਰਾ ਜੀ। ਹੂੰ ਜੀ। ਚੀਜ਼ ਨਾ ਹੋਈ ਹੋਈ ਹੈ ਜੀ
ਆਹ ਟੇਬਲ ਦਿਖਾਇਓ, ਥ੍ਰੀ ਡੀ ਟੇਬਲ।
ਇਹ ਜੀ।
ਹਾਂਜੀ, ਔਰ ਨਾਲ ਇਹਦੇ ਸਮਾਨ ਰੱਖਣ ਨੂੰ ਵੀ ਥੱਲੇ ਸਾਰਾ ਕੁਝ ਦਰਾਜ ਲੱਗੇ ਹੋਏ ਨੇ।
ਹੂੰ ਲੈ ਸੋਫੇ ਵਿਚਾਲੇ ਰੱਖਣਾ।
ਆਹ ਥ੍ਰੀ
ਆਹ ਦੇਖੋ ਥ੍ਰੀ ਡੀ ਟੇਬਲ ਕਿੰਨੇ ਵਧੀਆ ਚੀਜ਼ ਕਿੰਨੇ ਦੇ ਬਣੇ ਹੋਏ ਨੇ।
ਉੱਪਰ ਥ੍ਰੀ ਡੀ ਟੇਬਲ, ਮੈਂ ਕਹਿੰਦਾ ਜੰਨਤ ਹੈ ਜੀ।
ਹੂੰ ਜੀ ਕਰ ਸਕਦੇ ਇਹਨਾਂ ਨਾਲ ਪੁਰਾਣਾ ਸੋਫਾ ਕੱਟ ਦੂੰਗੀ ਜੀ, ਮੰਨ ਲਓ ਪੀੜਾ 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 ਸੈੱਟ ਜੀ,
ਪੁਰਾਣਾ ਪੰਜ ਹਜ਼ਾਰ ਚ, ਪੀੜਾ ਸੈੱਟ ਪੰਜ ਹਜ਼ਾਰ ਚ ਕੱਟਾਂਗੇ, ਪੁਰਾਣਾ ਫਿਰ ਨਵਾਂ ਮਿਲ ਜੂ, ਪੁਰਾਣਾ ਉਹਦਾ ਪੰਜ ਹਜ਼ਾਰ ਚ ਕੱਟਾਂਗੇ।
ਫੇਰ ਫੇਰ ਨਵਾਂ ਮਿਲ ਜੂ ਰੇਟ 'ਚ ਜੀ। ਇੱਧਰ ਵੀ ਨਿਗਾਹ ਨੁਗਾ ਮਾਰ ਲਓ। ਤੁਹਾਨੂੰ ਮੁੱਖ ਦੀ ਗੱਲ ਇੱਕੋ ਹੀ ਕਹਿ ਦੇਣਾ ਵੀ ਸੋਫਿਆਂ ਦੇ ਸਾਰੇ ਕਲਰ ਮਿਲ ਜਾਣਗੇ ਠੀਕ ਜੇ ਰੇਟ ਤੇ, ਰੇਟ ਨਹੀਂ ਜ਼ਿਆਦਾ ਜੀ ਭਵਾਨੀਗੜ੍ਹ 'ਚ।
ਭਵਾਨੀਗੜ੍ਹ ਦੇ ਵਿੱਚ ਈਜੀ ਲਾਈਫ ਸਟੋਰ ਭਵਾਨੀਗੜ੍ਹ।
ਹੂੰ ਤੇ ਆਹ ਕੀ ਵੱਡਾ ਹਰਾ ਬੋਰਡ ਜਿਹਾ ਲਾਇਆ ਪਿਆ ਜੀ, ਇਹਦੇ ਬਾਰੇ ਦੱਸੋ ਮੈਨੂੰ। ਮੋਟਰਸਾਈਕਲ ਦਿੱਤਾ ਪਿਆ ਲੋਕਾਂ ਨੂੰ ਜੀ।
ਸਰ ਬਹੁਤ ਵਧੀਆ ਸਵਾਲ ਪੁੱਛਿਆ। ਜਿਹੜਾ ਗਾਹਕ ਸਾਡੇ ਸਟੋਰ ਤੇ ਆ ਗਿਆ, ਭਵਾਨੀਗੜ੍ਹ ਆ ਜੇ ਜਿੱਥੇ ਆਪਾਂ ਖੜੇ ਆ, ਹਾਂਜੀ, ਨਾਲ ਇੱਕ ਜਿਹੜਾ ਪ੍ਰੋਡਕਟ ਲੈ ਕੇ ਜਾਂਦਾ ਉਹਦੇ ਨਾਲ ਇੱਕ ਕੂਪਨ ਮਿਲਦਾ ਫ੍ਰੀ ਦੇ ਵਿੱਚ ਮੋਟਰਸਾਈਕਲ ਦਾ।
ਹੂੰ ਕਿਹੜੇ ਮਰਜ਼ੀ ਸਟੋਰ ਤੇ ਆਏ ਤੁਹਾਡੇ ਤੇ ਜੀ ਪੰਜਾਬ 'ਚ, ਮੰਨ ਲਓ ਕਿਸੇ ਨੇ ਚੁੱਲ੍ਹੇ ਹੀ ਲੈ ਲਿਆ ਉਹ, ਉਹਨੂੰ ਮੋਟਰਸਾਈਕਲ ਦਾ ਕੂਪਨ ਫ੍ਰੀ ਮਿਲੂ ਜੀ।
ਹਾਂਜੀ, ਨਾਲ ਫ੍ਰੀ ਚ ਮਿਲ ਜੂ। ਹੁਣ ਤੱਕ ਅਸੀਂ ਹਜ਼ਾਰਾਂ ਹੀ ਮੋਟਰਸਾਈਕਲ ਫ੍ਰੀ ਚ ਕੱਢ ਚੁੱਕੇ ਹਾਂ। ਐਸੀ ਪਰਮਾਤਮਾ ਦੀ ਕਿਰਪਾ ਹੋਈ ਆ, ਸਾਰੇ ਲੋਕਾਂ ਨੂੰ ਮਿਲੇ ਹੋਏ ਨੇ।
ਆਹ ਲੋਕਾਂ ਨੂੰ ਮਿਲੇ ਹੋਏ ਨੇ। ਲੈ
ਇਹਨਾਂ ਨੇ ਪੰਜ ਸਾਲ ਪਹਿਲਾਂ ਸਾਡੇ ਤੋਂ ਬੈਟਰੀ ਇਨਵਰਟਰ ਲਿਆ ਸੀਗਾ, ਪੰਜ ਸਾਲ ਪਹਿਲਾਂ।
ਇਨਵਰਟਰ ਲਿਆ ਸੀ, ਲੈ ਮੋਟਰਸਾਈਕਲ ਜੀ।
ਉਹ ਭੁੱਲ ਗਏ ਸੀਗੇ, ਜਦੋਂ ਉਹਨਾਂ ਨੂੰ ਫੋਨ ਕੀਤਾ ਕਹਿੰਦੇ ਅਸੀਂ ਤਾਂ ਕੁਝ ਲਈ ਨਹੀਂ।
ਹੂੰ ਹੂੰ
ਜਦੋਂ ਕਿਹਾ ਉਹਨੂੰ ਮੋਟਰਸਾਈਕਲ ਨਿਕਲਿਆ, ਕਹਿੰਦੇ ਨਾ ਤੁਸੀਂ ਤਾਂ ਕੋਈ ਫਰਾਡ ਬੋਲਦੇ ਹੋ।
ਆ ਜਾ ਮਿੱਤਰੋ ਫਿਰ। ਅੱਛਾ ਜੀ
ਆਹ ਤੁਹਾਡੇ ਸਾਹਮਣੇ ਹੁਣ ਇਹਨਾਂ ਨੂੰ ਹਾਰ ਪਾ ਕੇ ਸਨਮਾਨਿਤ ਕਰਕੇ ਮੋਟਰਸਾਈਕਲ ਦਿੱਤਾ ਹੈ।
ਜੀ।
ਆਹ ਸਾਰੇ ਲੋਕਾਂ ਨੂੰ ਮੋਟਰਸਾਈਕਲ ਐਂ ਮਿਲੇ ਹੋਏ ਨੇਗੇ।
ਇਹ ਤਾਂ ਸਮਾਨ ਖਰੀਦਣ ਵਾਲੇ ਲਈ ਆਫਰ ਆ ਜੀ। ਹੁਣ ਮੇਰੇ ਵਰਗਾ ਨਾਲ ਆ ਜੀ ਜੀ ਕੋਈ ਉਹਨਾਂ ਲਈ ਜੀ।
ਹਾਂਜੀ, ਉਹਦੇ ਲਈ ਬਹੁਤ ਵੱਡੀ ਆਫਰ ਹੈ। ਉਹਦੇ ਲਈ ਆਫਰ ਇਹ ਹੈਗੀ, ਕਿ ਜਿਹੜਾ ਇੱਥੇ ਗੇੜਾ ਮਾਰਨ ਨਹੀਂ ਆਉਂਦਾ ਹੁੰਦਾ ਵੀ ਦੇਖਣਾ, ਉਹਨੂੰ ਅਸੀਂ ਇਹ ਕੂਪਨ ਦਿੰਨੇ ਆ, ਇਹ ਫ੍ਰੀ ਚ ਦਿੰਨੇ ਆ।
ਹਾਂਜੀ ਹਾਂਜੀ ਹਾਂਜੀ, ਨਾਲ ਦੇਖਣ ਦੂਰੋਂ ਜੀ, ਇਹ ਦੇ ਦੂੰਗਾ ਨਾਲ। ਹੂੰ,
ਆ ਜਿਹੜੇ ਕੂਪਨ ਮਿਲਦਾ ਉਹਨਾਂ ਨੂੰ ਫ੍ਰੀ ਚ ਗਿਫਟ ਨਿਕਲਦਾ।
ਠੀਕ ਹੈ
ਹੁਣ ਉਸ ਤੋਂ ਬਾਅਦ ਜਿਹੜਾ ਲੈ ਕੇ ਗਿਆ ਉਹਨੂੰ ਮੋਟਰਸਾਈਕਲ ਨਿਕਲਦਾ।
ਜੀ।
ਔਰ ਜਿਹਦੇ ਕੋਲੇ ਪੁਰਾਣਾ ਨਹੀਂ ਕਟਾਉਣ ਨੂੰ ਹੈਗਾ ਜੀ, ਸਮਾਨ ਕਟਾਉਣ ਨੂੰ ਹੈ ਨਹੀਂ, ਉਹ ਕਹਿੰਦਾ ਜੀ ਮੇਰੇ ਕੋਲੇ ਤਾਂ ਹੈ ਨਹੀਂ, ਮੈਂ ਬੈੱਡ ਲੈਣੇ ਨੇ ਵੀ ਪੰਜ ਹਜ਼ਾਰ ਦਾ ਫਾਇਦਾ ਹੁੰਦਾ ਜੇ ਮੇਰੇ ਕੋਲ ਟੁੱਟੇ ਭੱਜੇ ਹੁੰਦੇ, ਔਰ ਮੇਰੇ ਤਾਂ ਔਖਾ ਹੈ।
ਹੂੰ, ਪੁਰਾਣਾ ਸਮਾਨ ਨਹੀਂ ਕਟਾਉਣ ਨੂੰ। ਹੂੰ ਹੂੰ ਜੀ, ਉਹਦੇ ਬਾਰੇ ਵੀ ਸੋਚਿਆ
ਉਹਨਾਂ ਨੂੰ ਉਹਨਾਂ ਬਾਰੇ ਵੀ ਸੋਚਿਆ ਜੀ, ਉਹਨਾਂ ਨੂੰ ਇਹ ਸਕ੍ਰੈਚ ਕਾਰਡ ਦਿੱਤਾ।
ਨਹੀਂ? ਹਰੇਕ ਆਈਟਮ ਦੇ ਰੱਖਿਆ ਵੱਡੀ ਤੇ।
ਹਾਂਜੀ, ਜਿਵੇਂ ਅਲਮੀਰਾ ਹੋ ਗਈ, ਬੈੱਡ ਹੋ ਗਿਆ, ਸੋਫਾ ਹੋ ਗਿਆ, ਹਨਾ, ਤੇ ਫਰਿੱਜ, ਵਾਸ਼ਿੰਗ ਮਸ਼ੀਨ ਉਹਨਾਂ ਤੇ ਵੀ ਹੈਗਾ, ਛੋਟੀਆਂ ਤੇ ਵੀ ਹੈਗਾ ਅਲੱਗ, ਇਹਨਾਂ ਤੇ ਹੈਗਾ।
ਸੋਫਾ ਹੋ ਗਿਆ ਜੀ। ਜੀ, ਇਹਨਾਂ 'ਚ ਕਿੰਨਾ ਕੈਸ਼ਬੈਕ ਹੋ ਜਾਂਦਾ ਜੀ?
ਉਹਨਾਂ ਤੇ ਹੈਗਾ ਪੰਜ ਸੌ ਤੋਂ ਪੰਜ ਹਜ਼ਾਰ ਤੱਕ।
ਜੀ,
ਇਹ ਜਿਹੜੀਆਂ ਵੱਡੀਆਂ ਨੇ ਇਹਨਾਂ ਤੇ ਹੈਗਾ ਇੱਕੀ ਸੌ ਤੋਂ ਲੈ ਕੇ ਗਿਆਰਾਂ ਹਜ਼ਾਰ ਤੱਕ।
ਨਿਕਲ ਸਕਦਾ ਕੈਸ਼ਬੈਕ ਜੀ।
ਨਾ ਨਿਕਲਦਾ ਜੀ, ਖਾਲੀ ਜਾਂਦਾ ਹੀ ਨਹੀਂ, ਗਰੰਟੀ ਨਾਲ ਨਿਕਲਦਾ।
ਅੱਛਾ, ਨਿਕਲਦੀ ਹਰੇਕ, ਖਾਲੀ ਨਹੀਂ ਜਾਂਦਾ ਕੋਈ ਵੀ।
ਆਹ ਤੁਸੀਂ ਦੇਖੋ, ਆਹ ਸਾਰੇ ਜਿਹਤੇ ਨਾਂ ਲਿਖੇ ਹੋਏ ਨੇ, ਇਹ ਸਾਰਿਆਂ ਨੂੰ ਨਿਕਲੇ ਹੋਏ ਨੇ।
ਲੈ ਵੀ ਸੱਜਣੋ, ਤੁਹਾਡੇ ਲਈ ਵੱਡਾ ਆਫਰ ਆ, ਪੁਰਾਣੀ ਚੀਜ਼ ਨਹੀਂ ਕਟਾਉਣ ਨੂੰ ਹੈਗਾ ਜੀ। ਹੂੰ ਹੂੰ ਜੀ ਜੀ
ਮੰਨ ਲਓ ਦਸ ਹਜ਼ਾਰ ਦੀ ਚੀਜ਼ ਹੈ, ਇਕੱਤਰ ਇਕੱਤਰ ਸੌ ਨਿਕਲਿਆ, ਉਹਨੇ ਦੋ ਹਜ਼ਾਰ ਨੌ ਸੌ ਹੀ ਦੇਣਾ, ਹੋਰ ਇਹਦੇ ਉੱਤੇ ਕੀ ਚਾਹੀਦਾ ਜੀ?
ਹੂੰ। ਲੈ ਵੀ ਇੱਧਰ ਵੀ ਆਫਰ ਲਾ ਕੇ ਤੇ ਭੈਣਾਂ ਬਾਰੇ ਵੀ ਸੋਚ ਲਿਆ। ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਈਜੀ ਲਾਈਫ ਤੇ ਤੁਹਾਡੀ ਜ਼ਿੰਦਗੀ ਸੌਖੀ ਹੋ ਗਈ।
ਬਸ ਮੇਰੇ ਵੱਲੋਂ ਇੱਕ ਬੇਨਤੀ ਹੈ, ਇਹਨੂੰ ਧਿਆਨ ਨਾਲ ਸੁਣ ਲਿਓ ਜਾਂਦੇ ਜਾਂਦੇ। ਸਾਡਾ ਰੋਜੀ ਲਾਈਫ ਦਾ ਪੇਜ ਆ ਜੀ, ਉਹ ਤੁਹਾਨੂੰ ਅਸੀਂ ਦੇ ਦਾਂਗੇ, ਤੁਸੀਂ ਅਟੈਚ ਕਰ ਦਿਓ ਨਾਲ।
ਜੀ ਜੀ
ਉਹ ਲਾਈਕ ਕਰਕੇ, ਫੋਲੋ ਕਰਕੇ, ਸ਼ੇਅਰ ਕਰ ਦਿਓ ਅੱਗੇ ਆਪਣੀਆਂ ਧੀਆਂ ਭੈਣਾਂ ਦੇ ਨਾਮ ਤੇ ਜਿਹਦੇ ਹੈਗੀਆਂ ਨੇ, ਕਿਉਂਕਿ ਉਹਨਾਂ ਜਿਹੜਾ ਸਵਾ ਲੱਖ ਦਾ ਸਮਾਨ ਸੀਗਾ ਅਸੀਂ ਸੱਤਰ ਹਜ਼ਾਰ ਚ ਕਰਤਾ।
ਜੀ।
ਤੁਹਾਡੇ ਸਾਹਮਣੇ ਆ ਕੇ ਕੁਆਲਿਟੀ ਚੈੱਕ ਕਰ ਲਓ, ਬੈਠ ਕੇ ਦੇਖ ਲਓ, ਮੈਂ ਸਾਰੀ ਕੱਲੀ ਕੱਲੀ ਚੀਜ਼ ਦਿਖਾਈ।
ਹੂੰ ਜੀ ਹੂੰ ਜੀ।
ਔਰ ਗਿਆਰਾਂ ਹਜ਼ਾਰ ਰੁਪਇਆ ਅਸੀਂ ਨਾਲ ਸ਼ਗਨ ਦੇ ਕੇ ਭੇਜਾਂਗੇ, ਲਿਖ ਕੇ ਦੇਵਾਂਗੇ, ਬੰਦਾ ਆਪ ਨਾ ਰੱਖੇ, ਹਨਾ, ਉਹ ਧੀਆਂ ਦੇ ਨਾਮ ਤੇ ਦੇਵਾਂਗੇ ਗਿਆਰਾਂ ਹਜ਼ਾਰ, ਕਿਉਂਕਿ ਪਰਮਾਤਮਾ ਉਹਨੂੰ ਦੁੱਗਣਾ ਦਿੰਦਾ।
ਸ਼ਗਨ ਦੇਤਾ ਜੀ। ਜੀ, ਧੀਆਂ ਦੇ ਨਾਮ ਤੇ। ਹੂੰ ਜੀ
ਔਰ ਜਿਹੜਾ ਇੱਥੇ ਵੀਡੀਓ ਆ ਨਹੀਂ ਸਕਦਾ, ਸਮਾਨ ਨਹੀਂ ਲੈ ਸਕਦਾ, ਸਿਰਫ ਘਰੇ ਬੈਠਾ, ਚਾਹੇ ਉਹ ਅੰਮ੍ਰਿਤਸਰ ਬੈਠਾ, ਦਿੱਲੀ ਬੈਠਾ, ਬੰਬੇ ਬੈਠਾ, ਬਾਹਰ ਬੈਠਾ, ਉਹ ਇਸ ਵੀਡੀਓ ਨੂੰ ਆਪਣੀਆਂ ਧੀਆਂ ਭੈਣਾਂ ਦੇ ਨਾਂ ਤੇ ਲਾਈਕ ਕਰਕੇ, ਸਾਡਾ ਪੇਜ ਫੋਲੋ ਕਰਕੇ ਸ਼ੇਅਰ ਕਰ ਦੇ, ਨਾਲ ਮੋਟਰਸਾਈਕਲ ਦਾ ਕੂਪਨ ਫ੍ਰੀ ਭੇਜ ਦਾਂਗੇ।
ਹੂੰ ਜੀ। ਲੈ ਵੀ ਘਰੇ ਬੈਠੇ ਇਹ ਕੰਮ ਕਰਦੇ ਤੁਸੀਂ।
ਤੁਹਾਡੇ WhatsApp ਤੇ ਆਜੂ ਨਾਲ ਦੀ ਨਾਲ, ਤੁਸੀਂ ਚੈੱਕ ਕਰੋਗੇ ਵੀ ਮੈਂ ਹੁਣੇ ਸ਼ੇਅਰ ਕਰਕੇ ਪਾਇਆ ਸੀ ਸਕਰੀਨਸ਼ਾਟ, ਮੈਨੂੰ ਨਾਲ ਦੀ ਨਾਲ ਹੀ ਇਹ ਆ ਗਿਆ।
ਹੂੰ ਹੂੰ ਹੂੰ
ਉਲਝ ਜਾਂਦੇ ਆ ਵੀ ਲੋਕੇਸ਼ਨ ਕਿੱਥੇ ਹੈ, ਹਨਾ।
ਹੂੰ ਜੀ।
ਲੋਕੇਸ਼ਨ ਸਾਡੀ ਉੱਥੇ ਵੀ ਤੁਹਾਨੂੰ ਲਿੰਕ ਮਿਲੂਗਾ। ਭਵਾਨੀਗੜ੍ਹ ਹੈਗੀ ਹੈ, ਰਾਮਪੁਰਾ ਰੋਡ ਵੱਜਦਾ, ਇੱਕ ਪਿੰਡ ਨੂੰ ਰਾਮਪੁਰਾ ਰੋਡ ਜਾਂਦਾ, ਦੀਪਕ ਹਸਪਤਾਲ ਦੇ ਕੋਲੇ, ਸਕੂਟਰੀਆਂ ਵਾਲੀ ਏਜੰਸੀ ਦੇ ਕੋਲੇ, ਹੈਰੀਟੇਜ ਸਕੂਲ ਦੇ ਕੋਲੇ ਵੱਡੇ ਬੋਰਡ ਲੱਗੇ ਹੋਏ ਨੇ।
ਭਵਾਨੀਗੜ੍ਹ ਤੋਂ ਰਾਮਪੁਰਾ ਰੋਡ ਨੂੰ ਜੀ। ਜੀ, ਵੱਡੇ ਬੋਰਡ ਲੱਗੇ ਹੋਏ ਨੇ ਜੀ।
ਈਜੀ ਲਾਈਫ ਵਾਲਿਆਂ ਦਾ ਸਟੋਰ ਖੁੱਲ ਗਿਆ, ਭਵਾਨੀਗੜ੍ਹ ਨਿਵਾਸੀਆਂ ਲਈ ਬਹੁਤ ਵੱਡੀ ਖੁਸ਼ਖਬਰੀ ਹੈ।
ਜੀ ਜੀ
ਇਹ ਸਾਡਾ ਜਿਹੜਾ ਸਾਰਾ ਸਟਾਫ ਹੈ, ਇੱਕ ਵਾਰੀ ਨਜ਼ਰ ਮਰਵਾ ਦਿਓ, ਭਵਾਨੀਗੜ੍ਹ ਦੇ ਵਿੱਚ ਤੁਹਾਨੂੰ ਮਿਲੂਗਾ। ਅੱਜ ਕੁਝ ਸਟਾਫ ਐਤਵਾਰ ਕਰਕੇ ਛੁੱਟੀ ਤੇ ਹੈ, ਇਹ ਗੱਡੀ 'ਚ ਉਤਰ ਰਹੇ ਨੇ, ਇੱਕ ਵਾਰੀ ਤੁਸੀਂ ਉਹਨਾਂ ਨੂੰ ਵੀ ਦਿਖਾ ਦਿਓ ਜੀ।
ਜੀ ਜੀ ਜੀ। ਗਾਹਕ ਵੀ ਆ ਰਹੇ ਨੇ ਦੂਰ।
ਆ ਜਾਓ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ। ਉਹ ਗੱਡੀ ਤੇ ਨਜ਼ਰ ਮਰਵਾਓ ਜੀ, ਦੇਖੋ ਆਪਣੇ ਕਸਟਮਰ ਆ ਰਹੇ।
ਲੈ ਵੀ ਸੱਜਣੋ, ਐਤਵਾਰ ਦਾ ਦਿਨ ਆ ਤੇ ਫਿਰ ਵੀ ਆ ਰਹੇ ਨੇ ਕਸਟਮਰ ਦੂਰ ਦੂਰੋਂ ਚੈੱਕ ਕਰਨ ਮਾਈਆਂ ਆਪਣੀਆਂ।
ਕਸਟਮਰ ਰੱਬ ਦਾ ਰੂਪ ਹੁੰਦਾ ਜੀ। ਹਾਂਜੀ, ਬੜੇ ਕਰਮਾਂ ਵਾਲੀ ਹੋ ਮਾਤਾ, ਤੁਸੀਂ ਮੌਕੇ ਤੇ ਆਏ ਹਨਾ। ਹਾਂ, ਬਹੁਤ ਵਧੀਆ ਸਕੀਮ ਚੱਲ ਰਹੀ ਹੈ।
ਹਾਂ
ਹਾਂ ਹਾਂ, ਬਿਲਕੁਲ ਜੀ, ਆ ਜਾਓ। ਸਤਿ ਸ਼੍ਰੀ ਅਕਾਲ।
ਦੇਖੋ ਵੀ ਜੇ ਫਾਇਦਾ ਹੁੰਦਾ ਗ੍ਰਾਹਕ ਵੀਰਾਂ ਨੂੰ ਤਾਂ ਹੀ ਪਹੁੰਚ ਰਹੇ ਨੇ।
ਸਤਿ ਸ਼੍ਰੀ ਅਕਾਲ ਮਾਤਾ ਜੀ। ਬਸ ਤੁਸੀਂ ਆਏ, ਦਰਸ਼ਨ ਦਿੱਤੇ, ਚਰਨ ਪਾਓ ਇੱਕ ਵਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਲੈ ਵੀ ਦੇਖੋ, ਨਾਲੇ ਇਹ ਚੀਜ਼ਾਂ ਦਾ ਫਾਇਦਾ ਉਠਾਓ।
ਹਾਂਜੀ,
ਭਵਾਨੀਗੜ੍ਹ 'ਚ ਤੁਹਾਨੂੰ ਪਹਿਲਾਂ ਦੱਸਿਆ ਵੀ ਵੱਡਾ ਸਟੋਰ ਖੁੱਲ੍ਹ ਚੁੱਕਿਆ। ਵੀਡੀਓ ਸ਼ੇਅਰ ਕਰ ਦਿਓ।
ਸਾਰੇ ਦਰਸ਼ਕਾਂ ਨੂੰ ਲਾਸਟ 'ਚ ਫੇਰ ਪਿਆਰ ਭਰੀ ਸਤਿ ਸ਼੍ਰੀ ਅਕਾਲ।